ਅੰਮ੍ਰਿਤਸਰ ਸ਼ਹਿਰ ਦੀਆਂ ਸੜਕਾਂ ਤੇ ਇੱਕ ਆਟੋ ਵਾਲਾ ਆਟੋ ਰਿਕਸ਼ਾ ਚਲਾ ਰਿਹਾ ਸੀ, ਲੇਕਿਨ ਇੰਨੇ ਦੇ ਵਿੱਚ ਹੀ ਉੱਥੇ ਪੁਲਿਸ ਵਾਲੇ ਉਸ ਨੂੰ ਰੋਕ ਲੈਂਦੇ ਹਨ ਅਤੇ ਉਸ ਤੋਂ ਕੁਝ ਪੈਸੇ ਮੰਗਣ ਲੱਗ ਜਾਂਦੇ ਹਨ। ਲੇਕਿਨ ਉਹ ਕਹਿੰਦਾ ਹੈ, ਜੀ ਮੈਂ ਪੈਸੇ ਨਹੀਂ ਦੇਣੇ, ਮੇਰੀ ਜਾਣਕਾਰੀ ਹੈ ਤੁਹਾਡੇ ਥਾਣੇ ਦੇ ਵਿੱਚ, ਤੁਸੀਂ ਮੈਨੂੰ ਜਾਣ ਦਿਓ। ਤਾਂ ਉਹ ਪੁਲਿਸ ਵਾਲੇ ਹੋਰ ਜ਼ਿਆਦਾ ਕਹਿਣ ਲੱਗ ਜਾਂਦੇ ਹਨ ਵੀ ਤੈਨੂੰ ਚੱਲ ਹੁਣ ਪੈਸੇ ਨਹੀਂ ਮੰਗਦੇ, ਤੈਨੂੰ ਹੁਣ ਫਾਈਨ ਲੱਗੇਗਾ, ਨਹੀਂ ਤਾਂ ਤੇਰਾ ਆਟੋ ਜਿਹੜਾ ਹੈ ਜ਼ਬਤ ਕਰਾਂਗੇ। ਤਾਂ ਉਹ ਜਿਹੜਾ ਆਟੋ ਡਰਾਈਵਰ ਸੀ ਉਹ ਡਰਦਾ ਨਹੀਂ ਹੈ। ਉਹ ਕਹਿੰਦਾ, ਜੀ ਮੇਰੀ ਪਤਨੀ ਤੁਹਾਡੇ ਥਾਣੇ ਦੇ ਵਿੱਚ ਹੈ, ਚਾਹੇ ਉਸ ਨੂੰ ਪੁੱਛ ਲਿਓ, ਬਾਕੀ ਤੁਹਾਡੀ ਮਰਜ਼ੀ ਹੈ, ਮੈਨੂੰ ਚਾਹੇ ਲੈ ਚਲੋ, ਮੈਂ ਕੋਈ ਵੀ ਜੁਰਮ ਨਹੀਂ ਕੀਤਾ, ਮੈਂ ਜਾਣਦਾ ਹਾਂ, ਮੈਨੂੰ ਸਾਰੇ ਨਿਯਮ ਪਤਾ ਹੈ, ਮੈਂ ਵੀ ਪੜ੍ਹਿਆ ਲਿਖਿਆ ਹਾਂ, ਐਵੇਂ ਤੁਸੀਂ ਕਿਵੇਂ ਮੇਰਾ ਆਟੋ ਜ਼ਬਤ ਕਰ ਸਕਦੇ ਹੋ? ਤਾਂ ਉਹ ਕਹਿੰਦੇ, ਸਾਨੂੰ ਨਿਯਮ ਸਿਖਾਉਣ ਲੱਗਿਆ ਹੈ, ਚੱਲ ਆ ਜਾ ਤੈਨੂੰ ਥਾਣੇ ਲੈ ਕੇ ਚੱਲੀਏ। ਤਾਂ ਉਹ ਆਟੋ ਵਾਲਾ ਜਿਹੜਾ ਹੈ ਉਹ ਉਹਨਾਂ ਦੇ ਨਾਲ ਥਾਣੇ ਚਲਿਆ ਜਾਂਦਾ ਹੈ। ਜਿਵੇਂ ਹੀ ਥਾਣੇ ਪਹੁੰਚਦਾ ਹੈ ਤਾਂ ਉਹ ਬੜਾ ਮੁਸਕਰਾਹਟ ਦੇ ਵਿੱਚ ਸੀ, ਬੜਾ ਹੀ ਖੁਸ਼ ਸੀ, ਕਿਉਂਕਿ ਹੁਣ ਉਸਦੀ ਪਤਨੀ ਦਾ ਜਿਹੜਾ ਟਰਾਂਸਫਰ ਹੈ ਉਹ ਅੰਮ੍ਰਿਤਸਰ ਸ਼ਹਿਰ ਦੇ ਇੱਕ ਥਾਣੇ ਦੇ ਵਿੱਚ ਹੋ ਚੁੱਕਿਆ ਸੀ। ਉਸਦੀ ਪਤਨੀ ਹਾਲ ਹੀ ਦੇ ਵਿੱਚ ਪਿਛਲੇ ਸੱਤ ਮਹੀਨੇ ਪਹਿਲਾਂ ਥਾਣੇਦਾਰ ਲੱਗੀ ਸੀ ਅਤੇ ਹੁਣ ਉਸ ਨੂੰ ਲੱਗਿਆ ਵੀ ਮੈਂ ਜਿਹੜਾ ਹਾਂ ਆਪਣੀ ਪਤਨੀ ਦੇ ਨਾਲ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਖੁਸ਼ੀ-ਖੁਸ਼ੀ ਰਹਾਂਗਾ, ਚਲੋ ਜੀ ਹੁਣ ਮੇਰੀ ਪਤਨੀ ਜਿਹੜੀ ਇੱਥੇ ਇੰਸਪੈਕਟਰ ਹੈ, ਮੈਨੂੰ ਕਾਹਦੀ ਡਰਨ ਦੀ ਲੋੜ ਹੈ। ਤਾਂ ਉਹ ਆਪਣੀ ਪਤਨੀ ਦੇ ਵੱਲ ਦੇਖਦਾ ਹੈ ਵੀ ਇਹ ਮੈਨੂੰ ਜ਼ਰੂਰ ਜਾਣ ਲਈ ਕਹੇਗੀ ਤੇ ਇਹਨਾਂ ਨੂੰ ਝਾੜ ਪਾਵੇਗੀ। ਚਲੋ ਜਿਵੇਂ ਹੀ ਜਿਹੜੇ ਉਹ ਹਵਲਦਾਰ ਸੀ ਉਹ ਪੁੱਛਦੇ ਹਨ, ਮੈਡਮ ਜੀ ਇਹ ਜਿਹੜਾ ਹੈ ਵੱਡੇ ਨਿਯਮ ਉਲੰਘਣ ਕਰ ਰਿਹਾ ਸੀ ਅਤੇ ਇਸ ਦਾ ਆਟੋ ਜਿਹੜਾ ਹੈ ਜ਼ਬਤ ਕਰਨਾ ਹੈ, ਇਹ ਚਲਾਨ ਵੀ ਨਹੀਂ ਭਰ ਰਿਹਾ, ਨਾ ਹੀ ਜਿਹੜੀ ਹੈ ਪੈਸੇ ਦੇ ਰਿਹਾ ਹੈ। ਹੁਣ ਉਹ ਪਤਨੀ ਜਿਹੜੀ ਹੈ ਉਹ ਦੇਖਦੀ ਵੀ ਨਹੀਂ ਅਤੇ ਕਹਿੰਦੀ ਹੈ, ਜ਼ਬਤ ਕਰੋ ਇਸ ਦਾ ਆਟੋ ਜੇਕਰ ਚਲਾਨ ਨਹੀਂ ਦਿੰਦਾ ਤਾਂ। ਇੰਨੀ ਗੱਲ ਸੁਣ ਕੇ ਜਿਹੜਾ ਉਹ ਸ਼ਾਮ ਸਿੰਘ ਸੀ ਨਾ, ਬੜਾ ਹੀ ਸੋਚਾਂ ਦੇ ਵਿੱਚ ਪੈ ਜਾਂਦਾ ਹੈ, ਹੈਰਾਨੀ 'ਚ ਹੋ ਜਾਂਦਾ ਹੈ ਵੀ ਆਹ ਤਾਂ ਮੇਰੀ ਪਤਨੀ ਹੈ, ਇਹ ਮੇਰੇ ਆਟੋ ਵਾਸਤੇ ਇੰਨਾ ਕੁਝ ਕਿਵੇਂ ਕਰ ਸਕਦੀ ਹੈ। ਐਸੇ ਆਟੋ ਨੂੰ ਚਲਾ ਚਲਾ ਕੇ ਮੈਂ ਇਸ ਨੂੰ ਪੜ੍ਹਾਇਆ ਲਿਖਾਇਆ ਅਤੇ ਅੱਜ ਇਹ ਥਾਣੇ ਦੇ ਵਿੱਚ ਇੰਸਪੈਕਟਰ ਹੈ, ਇਹ ਮੇਰੇ ਕਰਕੇ ਹੈ, ਮੇਰੇ ਇਸ ਆਟੋ ਕਰਕੇ ਹੈ। ਅੱਜ ਇਹ ਇਸ ਆਟੋ ਨੂੰ ਹੀ ਜ਼ਬਤ ਕਰਨਾ ਚਾਹੁੰਦੀ ਹੈ। ਗੱਲ ਕੀ ਹੈ, ਅੱਜ ਤਾਂ ਮੈਂ ਪੂਰਾ ਇਸ ਨੂੰ ਪੁੱਛਾਂਗਾ, ਘਰੇ ਆਉਣ ਦੋ ਇੱਕ ਵਾਰ। ਤਾਂ ਉਹ ਬੜਾ ਗੁੱਸੇ ਦੇ ਵਿੱਚ ਉੱਥੋਂ ਚਲਾ ਜਾਂਦਾ ਹੈ। ਹੁਣ ਘਰ ਦੇ ਵਿੱਚ ਸੀ, ਘਰ ਦੇ ਵਿੱਚ ਉਸਦੀ ਬੁੱਢੀ ਮਾਤਾ ਸੀ ਅਤੇ ਇੱਕ ਛੋਟਾ ਬੱਚਾ ਜਿਸ ਦਾ ਬਚਪਨ ਤੋਂ ਹੀ ਧਿਆਨ ਸ਼ਾਮ ਨੇ ਰੱਖਿਆ ਸੀ ਅਤੇ ਸ਼ਾਮ ਜਿਹੜਾ ਹੈ ਬਚਪਨ ਤੋਂ ਹੀ ਉਸਦੀ ਪਰਵਰਿਸ਼ ਕਰਦਾ ਸੀ, ਕਿਉਂਕਿ ਮਾਤਾ ਨੂੰ ਜਿਹੜੀ ਹੈ ਪੜ੍ਹਾਈ ਦੀ ਖੁੱਲ੍ਹੀ ਛੂਟ ਮਿਲ ਚੁੱਕੀ ਸੀ। ਤਿੰਨ ਚਾਰ ਸਾਲ ਲਗਾਤਾਰ ਜੰਮ ਕੇ ਉਸਨੇ ਪੜ੍ਹਾਈ ਕੀਤੀ ਅਤੇ ਬਾਅਦ ਦੇ ਵਿੱਚ ਇੰਸਪੈਕਟਰ ਜਿਹੜੀ ਹੈ ਲੱਗੀ ਅਤੇ ਪਹਿਲਾਂ ਕਿਤੇ ਹੋਰ ਜਗ੍ਹਾ ਉਸਦੀ ਡਿਊਟੀ ਸੀ, ਬਾਅਦ ਦੇ ਵਿੱਚ ਮਸਾਂ ਸਿਫਾਰਸ਼ਾਂ ਲਵਾ ਲਵਾ ਕੇ ਉਸਦੀ ਡਿਊਟੀ ਉਸਦੇ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਲਵਾਈ ਗਈ। ਲੇਕਿਨ ਹੁਣ ਉਹ ਰੰਗ ਬਦਲ ਚੁੱਕੀ ਸੀ ਅਤੇ ਸ਼ਾਮ ਨੂੰ ਇਹ ਸਮਝਣ ਦੇ ਵਿੱਚ ਦਿੱਕਤ ਆ ਰਹੀ ਸੀ ਵੀ ਅਜਿਹੀ ਕੀ ਗੱਲ ਹੋ ਗਈ ਵੀ ਇੰਨੀ ਜਲਦੀ ਰੰਗ ਬਦਲਨੇ ਇਸਨੇ ਸ਼ੁਰੂ ਕਰ ਦਿੱਤੇ ਹਨ। ਚਲੋ ਜੀ ਹੁਣ ਅਗਲੇ ਦਿਨ ਜਦੋਂ ਸਮਾਂ ਆਉਂਦਾ ਹੈ ਤਾਂ ਜਿਹੜੀ ਸ਼ਾਮ ਦੀ ਪਤਨੀ ਹੈ ਨਾ ਜੀ ਵੀਨਾ ਕੌਰ, ਜਿਹੜੀ ਕਿ ਹੁਣ ਇੰਸਪੈਕਟਰ ਲੱਗ ਚੁੱਕੀ ਸੀ, ਉਹ ਸਾਰਾ ਦਿਨ ਇੰਤਜ਼ਾਰ ਕਰਦੀ ਰਹਿੰਦੀ ਹੈ ਕਦੋਂ ਸ਼ਾਮ ਜਿਹੜਾ ਹੈ ਉੱਥੇ ਆਵੇਗਾ, ਕਿਉਂਕਿ ਵੀਨਾ ਨੇ ਸਾਰੇ ਕਾਗਜ਼ ਤਿਆਰ ਕਰ ਰੱਖੇ ਸਨ ਅਤੇ ਉਹ ਇੰਤਜ਼ਾਰ ਕਰ ਰਹੀ ਸੀ ਵੀ ਸ਼ਾਮ ਇੱਥੇ ਆਵੇ ਅਤੇ ਸਾਰੇ ਕਾਗਜ਼ ਮੈਂ ਤਿਆਰ ਕਰ ਰੱਖੇ ਹਨ, ਉਸ ਦਾ ਆਟੋ ਜਿਹੜਾ ਜ਼ਬਤ ਕਰ ਰੱਖਿਆ ਹੈ ਉਹ ਕੋਰਟ ਦੇ ਵਿੱਚੋਂ ਆਪਾਂ ਛੁਡਾ ਲਾਂਗੇ। ਲੇਕਿਨ ਸ਼ਾਮ ਗੁੱਸੇ ਦੇ ਵਿੱਚ ਸੀ ਵੀ ਜੇਕਰ ਜ਼ਬਤ ਤੋਂ ਹਟਾਣਾ ਹੀ ਸੀ, ਜੇਕਰ ਜ਼ਬਤ ਨਹੀਂ ਕਰਾਉਣਾ ਸੀ ਤਾਂ ਪਹਿਲਾਂ ਹੀ ਦੱਸ ਸਕਦੀ ਸੀ, ਇੰਨੇ ਲੱਛਣ ਕਰਨ ਦੀ ਕੀ ਜ਼ਰੂਰਤ ਸੀ, ਇੰਨਾ ਤਾਂ ਕੰਮ ਹੀ ਨਹੀਂ ਸੀ। ਜੇਕਰ ਮਾੜਾ ਜਿਹਾ ਆਪਣੇ ਹਵਲਦਾਰਾਂ ਨੂੰ ਝਿੜਕ ਦਿੰਦੀ ਵੀ ਇਹ ਮੇਰਾ ਪਤੀ ਹੈ, ਇਸ ਨੂੰ ਜਾਣ ਦਿਓ, ਇੰਨੀ ਗੱਲ ਕਹਿਣ ਦੇ ਵਿੱਚ ਕਿਹੜਾ ਜ਼ੋਰ ਆਂਦਾ ਸੀ। ਤਾਂ ਜਿਹੜੀ ਵੀਨਾ ਹੈ ਉਹ ਵੀ ਹੁਣ ਗੁੱਸੇ ਦੇ ਵਿੱਚ ਆ ਜਾਂਦੀ ਹੈ ਕਿਉਂਕਿ ਸ਼ਾਮ ਜਿਹੜਾ ਹੈ ਉੱਥੇ ਨਹੀਂ ਆਂਦਾ ਅਤੇ ਬਾਅਦ ਦੇ ਵਿੱਚ ਹੁਣ ਉਹ ਵੀ ਆਪਣੇ ਘਰ ਆ ਜਾਂਦੀ ਹੈ। ਘਰ ਆ ਕੇ ਜਿਵੇਂ ਹੀ ਦੇਖਦੀ ਹੈ ਕਿ ਉਸਦਾ ਜਿਹੜਾ ਬੱਚਾ ਹੈ ਉਹ ਇੱਕ ਚਿਮਟੇ ਦੇ ਨਾਲ ਖੇਡ ਰਿਹਾ ਹੈ। ਇੱਧਰ ਜਿਹੜਾ ਸ਼ਾਮ ਹੈ ਉਹ ਆਪਣੀ ਮਾਤਾ ਦੀਆਂ ਲੱਤਾਂ ਘੁੱਟ ਰਿਹਾ ਹੈ ਅਤੇ ਨਾਲ-ਨਾਲ ਕੁਝ ਬਾਣੀ ਦਾ ਪਾਠ ਕਰ ਰਿਹਾ ਹੈ। ਚਲੋ ਜੀ, ਹੁਣ ਜਿਵੇਂ ਹੀ ਦੇਖਦੀ ਹੈ ਬੜਾ ਗੁੱਸੇ ਦੇ ਵਿੱਚ ਆ ਜਾਂਦੀ ਹੈ, ਉਸ ਦੀਆਂ ਅੱਖਾਂ ਲਾਲ ਹੋ ਜਾਂਦੀਆਂ ਹਨ। ਉਹ ਇੱਕਦਮ ਦੇਖ ਕੇ ਹੈਰਾਨ ਸੀ ਵੀ ਇਹ ਕੀ ਕਰ ਰਿਹਾ ਹੈ, ਮੇਰਾ ਮੁੰਡਾ ਜਿਹੜਾ ਹੈ ਇਕੱਲਾ ਖੇਡ ਰਿਹਾ ਹੈ, ਜੇਕਰ ਆਹ ਚਿਮਟਾ ਆਪਣੀ ਅੱਖ ਦੇ ਵਿੱਚ ਮਾਰ ਲੇ ਤਾਂ ਕੌਣ ਜ਼ਿੰਮੇਵਾਰ ਹੋਵੇਗਾ। ਉਹ ਲੜ ਪੈਂਦੀ ਹੈ, ਇੱਕਦਮ ਗੁੱਸੇ ਹੋ ਜਾਂਦੀ ਹੈ ਵੀ ਇੱਕ ਤਾਂ ਤੂੰ ਅੱਜ ਆਪਣਾ ਆਟੋ ਲੈਣ ਕੋਰਟ ਦੇ ਵਿੱਚ ਨਹੀਂ ਆਇਆ, ਮੈਂ ਸਾਰੇ ਕਾਗਜ਼ ਤਿਆਰ ਕਰ ਰੱਖੇ ਸਨ ਵੀ ਤੇਰਾ ਜਿਹੜਾ ਆਟੋ ਹੈ ਉਹ ਛੁਡਾ ਲਿਆਂਗੀ, ਅਤੇ ਹੁਣ ਜਿਹੜਾ ਮੇਰੇ ਬੱਚੇ ਨੂੰ ਜਿਹੜਾ ਇੰਨੇ ਖਤਰਨਾਕ ਖੇਡਾਂ ਦੇ ਵਿੱਚ ਉਲਝਾ ਰੱਖਿਆ ਹੈ, ਤੁਸੀਂ ਐਵੇਂ ਪਾਲਦੇ ਹੋ ਬੱਚੇ, ਤੁਹਾਨੂੰ ਬੱਚੇ ਪਾਲਣਾ ਵੀ ਨਹੀਂ ਆਂਦਾ, ਐਵੇਂ ਤਾਂ ਇਹ ਕੋਈ ਸੱਟ ਵਜਾ ਲੇਗਾ, ਕੌਣ ਜ਼ਿੰਮੇਵਾਰ ਹੋਵੇਗਾ ਇਸ ਦਾ। ਤਾਂ ਜਿਹੜਾ ਸ਼ਾਮ ਹੈ ਉਹ ਕਹਿੰਦਾ ਤੂੰ ਚੁੱਪ ਕਰ ਜਾ, ਬੱਚੇ ਬਾਰੇ ਨਾ ਬੋਲ, ਬਚਪਨ ਤੋਂ ਹੀ ਅਸੀਂ ਇਸ ਨੂੰ ਪਾਲਿਆ ਹੈ, ਮੇਰੀ ਮਾਤਾ ਨੇ ਇਸ ਦਾ ਧਿਆਨ ਰੱਖਿਆ ਹੈ, ਤੂੰ ਤਾਂ ਇਸ ਨੂੰ ਲੋਰੀਆਂ ਵੀ ਨਹੀਂ ਦਈਆਂ, ਕਿਹੜੇ ਬੱਚੇ ਦੀ ਗੱਲ ਕਰਦੀ ਹੈ, ਹੁਣ ਨੇੜੇ ਨਾ ਆ ਅਤੇ ਜਾ ਆਪਣੇ ਆਪਸ ਚਲੀ ਜਾ, ਮੇਰਾ ਤਾਂ ਆਟੋ ਵੀ ਤੂੰ ਜ਼ਬਤ ਕਰਾ ਦਿੱਤਾ ਹੈ, ਜੇਕਰ ਇੰਨੀ ਗੱਲ ਸੀ ਤਾਂ ਪਹਿਲਾਂ ਬੋਲ ਪੈਂਦੀ, ਉਦੋਂ ਕਿਹੜੀ ਜ਼ੁਬਾਨ ਤੇਰੀ ਫਿੱਕੀ ਪੈ ਗਈ ਸੀ, ਹੁਣ ਇੱਥੇ ਆ ਗਈ ਹੈ ਅਤੇ ਹਮਦਰਦੀ ਦਾ ਨਾਟਕ ਕਰ ਰਹੀ ਹੈ। ਅਤੇ ਕਹਿੰਦੀ ਹੈ। ਇੰਨੀ ਗੱਲ ਸੁਣ ਕੇ ਵੀਨਾ ਹੋਰ ਜ਼ਿਆਦਾ ਉੱਬਲ ਪੈਂਦੀ ਹੈ ਅਤੇ ਆਪਣੇ ਬੱਚੇ ਦੀ ਬਾਂਹ ਫੜ ਕੇ ਕਮਰੇ ਦੇ ਅੰਦਰ ਲੈ ਜਾਂਦੀ ਹੈ ਅਤੇ ਉੱਥੇ ਜੋ ਵੀ ਉਸਦਾ ਸਮਾਨ ਹੁੰਦਾ ਹੈ ਇੱਕ ਟਾਚੀ ਦੇ ਵਿੱਚ ਬੰਦ ਕਰਕੇ ਬਾਹਰ ਆ ਜਾਂਦੀ ਹੈ। ਬੱਚਾ ਉੱਚੀ ਉੱਚੀ ਰੋਣ ਲੱਗ ਪੈਂਦਾ ਹੈ ਵੀ ਮੈਂ ਤੁਹਾਡੇ ਨਾਲ ਨਹੀਂ ਜਾਣਾ, ਮੈਂ ਆਪਣੀ ਦਾਦੀ ਅਤੇ ਆਪਣੇ ਪਿਤਾ ਨਾਲ ਰਹਿਣਾ ਹੈ। ਲੇਕਿਨ ਵੀਨਾ ਜਿਹੜੀ ਹੈ ਉਹ ਨਹੀਂ ਸੁਣਦੀ, ਉਹ ਹੰਕਾਰੀ ਹੋਈ ਸੀ, ਉਸ ਨੂੰ ਆਪਣੀ ਡਿਊਟੀ ਦਾ ਨਸ਼ਾ ਇੰਨਾ ਚੜ੍ਹ ਗਿਆ ਸੀ, ਉਹ ਸੋਚਦੀ ਸੀ ਵੀ ਅਨਪੜ੍ਹ ਗਵਾਰ ਮੇਰਾ ਪਤੀ ਹੈ ਅਤੇ ਮੈਂ ਇਸ ਦੇ ਨਾਲ ਨਹੀਂ ਰਹਿਣਾ ਚਾਹੁੰਦੀ। ਉਸਦੇ ਮਨ ਦੇ ਵਿੱਚ ਬੜਾ ਹੀ ਜ਼ਿਆਦਾ ਹੰਕਾਰ ਆ ਗਿਆ ਸੀ, ਬਹੁਤ ਜ਼ਿਆਦਾ ਸੋਚਾਂ ਦੇ ਵਿੱਚ ਸੀ ਮੈਂ ਕਿਵੇਂ ਇਸ ਤੋਂ ਆਪਣਾ ਖਹਿੜਾ ਛਡਾਵਾਂ। ਅੱਜ ਉਸ ਨੂੰ ਆਪਣਾ ਬਹਾਨਾ ਜਿਹੜਾ ਹੈ ਲੜਨ ਵਾਸਤੇ ਉਹ ਮਿਲ ਗਿਆ ਸੀ। ਚਲੋ ਜੀ, ਵੀਨਾ ਜਿਹੜੀ ਹੈ ਉਹ ਆਪਣੇ ਘਰ, ਆਪਣੇ ਜਿਹੜਾ ਕੁਆਟਰ ਸੀ ਉਸਦਾ ਸਰਕਾਰੀ, ਉਸ ਦੇ ਵਿੱਚ ਪਹੁੰਚ ਜਾਂਦੀ ਹੈ ਅਤੇ ਆਪਣੇ ਬੱਚੇ ਨੂੰ ਉੱਥੇ ਲਿਆਂਦੀ ਹੈ। ਬੱਚਾ ਬੜਾ ਜਿੱਦਦਾ ਹੈ, ਲੇਕਿਨ ਉਸ ਨੂੰ ਡਰਾ ਧਮਕਾ ਕੇ ਉੱਥੇ ਹੀ ਰੱਖਣ ਲਈ ਰਾਜੀ ਹੋ ਜਾਂਦੀ ਹੈ। ਚਲੋ ਜੀ, ਇੰਨੇ ਦੇ ਵਿੱਚ ਦਿਨ ਬੀਤਦੇ ਹਨ। ਜਿਹੜਾ ਸ਼ਾਮ ਹੈ ਆਪਣੇ ਬੱਚੇ ਨੂੰ ਬੜਾ ਮਿਸ ਕਰਦਾ ਹੈ। ਉਹ ਆਪਣੇ ਸਹੁਰਿਆਂ ਵੱਲ ਫੋਨ ਲਗਾਉਂਦਾ ਹੈ ਅਤੇ ਆਪਣੇ ਸਾਲੇ ਨੂੰ, ਆਪਣੇ ਸਹੁਰਾ ਸਾਹਿਬ ਨੂੰ ਕਹਿੰਦਾ ਹੈ ਵੀ ਆਹ ਕੀ ਗੱਲ ਬਣੀ ਭਲਾ, ਉਸ ਨੂੰ ਵੀਨਾ ਨੂੰ ਕਹੋ ਨਾ ਵੀ ਇਹ ਤਾਂ ਨੌਕਰੀ ਲੱਗਣ ਤੋਂ ਬਾਅਦ ਬਿਲਕੁਲ ਭੁੱਲਣ ਵਾਲੀਆਂ ਗੱਲਾਂ ਹੋਈਆਂ, ਮੈਂ ਉਸ ਨੂੰ ਪੜ੍ਹਾਇਆ ਲਿਖਾਇਆ ਹੈ ਅਤੇ ਇਸ ਕਾਬਲ ਬਣਾਇਆ ਹੈ ਆਟੋ ਰਿਕਸ਼ਾ ਚਲਾ ਚਲਾ ਕੇ ਵੀ ਅੱਜ ਉਹ ਆਪਣੇ ਪੈਰਾਂ ਤੇ ਖੜੀ ਹੈ, ਇਹ ਮੇਰੀ ਗਲਤੀ ਸੀ, ਮੈਂ ਉਸ ਨੂੰ ਪੜ੍ਹਾਇਆ, ਹੁਣ ਇਹ ਮੈਨੂੰ ਮੇਰੀ ਗਲਤੀ ਦੀ ਸਜ਼ਾ ਨਾ ਦਿਓ, ਘੱਟੋ ਘੱਟ ਮੇਰੇ ਬੱਚੇ ਨੂੰ ਤਾਂ ਮੇਰੇ ਕੋਲ ਰਹਿਣ ਦਿਓ, ਉਹ ਐਵੇਂ ਬਿਨਾਂ ਗੱਲੋਂ ਰੁੱਸ ਕੇ ਚਲੀ ਗਈ ਹੈ, ਤੁਸੀਂ ਉਸ ਨੂੰ ਸਮਝਾਓ। ਇੰਨੀ ਗੱਲ ਸੁਣ ਕੇ ਜਿਹੜਾ ਵੀਨਾ ਦਾ ਭਰਾ ਸੀ ਨਾ, ਉਹ ਕਹਿੰਦਾ ਹੈ ਵੀ ਆਹ ਤਾਂ ਬੜੀ ਗਲਤ ਗੱਲ ਹੈ, ਆਪਣੇ ਪਿੰਡਾਂ ਦੇ ਵਿੱਚ ਤਾਂ ਐਵੇਂ ਕੁੜੀਆਂ ਨਿੱਕੀ ਨਿੱਕੀ ਗੱਲ ਤੇ ਰੁੱਸ ਕੇ ਜਾਇਆ ਨਹੀਂ ਕਰਦੀਆਂ, ਫਿਰ ਕੀ ਹੋਇਆ ਜੇ ਅੱਜ ਕੁਝ ਬਣ ਗਈ ਹੈ ਤਾਂ ਹੈ ਤਾਂ ਪਤਨੀ ਹੀ, ਤਾਂ ਉਸ ਨੂੰ ਤੁਹਾਡੇ ਨਾਲ ਰਹਿਣਾ ਚਾਹੀਦਾ ਹੈ। ਉਹ ਆਪਣੀ ਭੈਣ ਨੂੰ ਫੋਨ ਲਗਾਉਂਦਾ ਹੈ, ਲੇਕਿਨ ਵੀਨਾ ਆਪਣੇ ਹੰਕਾਰ ਦੇ ਵਿੱਚ ਰੁੱਝੀ ਹੋਈ ਸੀ, ਉਹ ਆਪਣੇ ਭਰਾ ਦੇ ਨਾਲ ਵੀ ਲੜ ਪੈਂਦੀ ਹੈ, ਆਪਣੇ ਪਿਤਾ ਨੂੰ ਵੀ ਕੁਝ ਨਹੀਂ ਸਮਝਦੀ ਹੈ। ਤਾਂ ਜਦੋਂ ਭਰਾ ਕਹਿੰਦਾ ਹੈ ਵੀ ਅਜਿਹੀ ਗੱਲ ਹੈ, ਤੂੰ ਸਾਡੀ ਨਹੀਂ ਮੰਨੀ, ਅਸੀਂ ਤੇਰੀ ਨਹੀਂ ਮੰਨਾਂਗੇ, ਅੱਜ ਤੋਂ ਬਾਅਦ ਸਾਡੇ ਘਰ ਨਾ ਆਈ। ਵੀਨਾ ਕਹਿੰਦੀ ਠੀਕ ਹੈ, ਮੈਨੂੰ ਤੁਹਾਡੇ ਘਰ ਆਉਣ ਦੀ ਜ਼ਰੂਰਤ ਵੀ ਨਹੀਂ ਹੈ। ਉਹ ਇੰਨੀ ਗੱਲ ਕਹਿ ਕੇ ਫੋਨ ਕੱਟ ਦਿੰਦੀ ਹੈ। ਹੁਣ ਸਾਰੇ ਹੈਰਾਨ ਹਨ ਵੀ ਮਿੰਟਾਂ ਦੇ ਵਿੱਚ ਇਸਨੇ ਸਾਰੇ ਰਿਸ਼ਤੇ ਨਾਤੇ ਤੋੜ ਦਿੱਤੇ ਹਨ, ਆਪਣਾ ਪਤੀ ਨਹੀਂ ਬਖਸ਼ਿਆ, ਆਪਣਾ ਭਰਾ ਨਹੀਂ ਬਖਸ਼ਿਆ, ਆਖਿਰ ਕਰਨਾ ਕੀ ਚਾਹੁੰਦੀ ਹੈ। ਲੇਕਿਨ ਇੰਨੇ ਦੇ ਵਿੱਚ ਹੀ ਥੋੜੇ ਦਿਨ ਬੀਤ ਜਾਂਦੇ ਹਨ। ਲੇਕਿਨ ਇੱਕ ਦਿਨ ਜਿਹੜੀ ਸ਼ਾਮ ਦੀ ਮਾਤਾ ਹੈ ਉਹ ਬਾਜ਼ਾਰ ਦੇ ਵਿੱਚ ਕੁਝ ਸਬਜ਼ੀਆਂ ਲੈਣ ਲਈ ਆਈ ਹੈ। ਇੱਧਰ ਇੱਕ ਔਰਤ ਜਿਸ ਨੂੰ ਵੀਨਾ ਨੇ ਦਾਈ ਵਜੋਂ ਆਪਣੇ ਘਰ ਆਪਣੇ ਬੱਚੇ ਨੂੰ ਸੰਭਾਲਣ ਲਈ ਰੱਖਿਆ ਹੈ, ਕਿਉਂਕਿ ਉਹ ਤਾਂ ਆਪ ਡਿਊਟੀ ਵਿੱਚ ਰੁੱਝੀ ਰਹਿੰਦੀ ਹੈ ਅਤੇ ਆਪਣੇ ਬੱਚੇ ਨੂੰ ਸੰਭਾਲਣ ਲਈ ਇੱਕ ਔਰਤ ਰੱਖ ਛੱਡੀ ਹੈ। ਉਹ ਵੀ ਬਾਜ਼ਾਰ ਦੇ ਵਿੱਚ ਸਮਾਨ ਲੈਣ ਆਈ ਸੀ ਅਤੇ ਜਿਵੇਂ ਹੀ ਬੱਚਾ ਦੇਖਦਾ ਹੈ ਕਿ ਇੱਥੇ ਮੇਰੀ ਦਾਦੀ ਘੁੰਮ ਰਹੀ ਹੈ, ਤਾਂ ਉਹ ਤੁਰੰਤ ਉਸ ਔਰਤ ਤੋਂ ਆਪਣਾ ਹੱਥ ਛੁਡਾਉਂਦਾ ਹੈ ਅਤੇ ਦਾਦੀ ਨਾਲ ਆ ਕੇ ਲਿਪਟ ਜਾਂਦਾ ਹੈ ਅਤੇ ਰੋਣ ਲੱਗ ਪੈਂਦਾ ਹੈ, ਦਾਦੀ ਜੀ ਮੈਨੂੰ ਆਪਣੇ ਨਾਲ ਲੈ ਜਾਵੋ, ਮੰਮੀ ਮੇਰੀ ਬੜੀ ਗੰਦੀ ਹੈ, ਮੈਨੂੰ ਰੋਜ਼ ਕੁੱਟਦੀ ਮਾਰਦੀ ਹੈ ਅਤੇ ਇੱਕ ਗੰਦਾ ਅੰਕਲ ਹੈ ਜਿਹੜਾ ਕਿ ਰੋਜ਼ ਰਾਤ ਨੂੰ ਮੰਮੀ ਦੇ ਘਰ ਆ ਜਾਂਦਾ ਹੈ, ਉਹ ਵੀ ਮੈਨੂੰ ਬੜਾ ਮਾਰਦਾ ਹੈ, ਮੈਨੂੰ ਧੱਕੇ ਨਾਲ ਸੌਣ ਲਈ ਕਹਿੰਦੇ ਹਨ ਅਤੇ ਮੈਨੂੰ ਬੜਾ ਕੁੱਟਦੇ ਹਨ ਅਤੇ ਧੱਕੇ ਨਾਲ ਸਵਾ ਦਿੰਦੇ ਹਨ, ਮੈਂ ਤੁਹਾਡੇ ਨਾਲ ਰਹਿਣਾ ਹੈ, ਪਾਪਾ ਨਾਲ ਰਹਿਣਾ ਹੈ, ਮੈਨੂੰ ਆਪਣੇ ਨਾਲ ਲੈ ਚੱਲੋ। ਦਾਦੀ ਇਹਨਾਂ ਗੱਲ ਸੁਣ ਕੇ ਹੈਰਾਨ ਰਹਿ ਜਾਂਦੀ ਹੈ। ਇੰਨੇ ਦੇ ਵਿੱਚ ਜਿਹੜੀ ਦਾਈ ਹੈ ਉੱਥੇ ਆ ਜਾਂਦੀ ਹੈ ਅਤੇ ਉਹ ਉਸ ਨੂੰ ਨਾਲ ਲਿਜਾਣ ਲਈ ਕਹਿੰਦੀ ਹੈ, ਲੇਕਿਨ ਜਿਹੜੀ ਦਾਦੀ ਹੈ ਉਹ ਕਹਿੰਦੀ ਹੈ ਨਹੀਂ ਨਹੀਂ ਵੀ ਤੁਸੀਂ ਮੇਰੇ ਪੋਤੇ ਨੂੰ ਘੰਟਾ ਕੁ ਮੇਰੇ ਕੋਲ ਛੱਡ ਦਿਓ। ਇੰਨੇ ਦੇ ਵਿੱਚ ਜਿਹੜੀ ਔਰਤ ਹੈ ਉਹ ਕਹਿੰਦੀ ਨਹੀਂ, ਮੈਡਮ ਨੇ ਸਖਤ ਆਦੇਸ਼ ਦਿੱਤੇ ਹਨ ਵੀ ਤੁਹਾਡੇ ਕੋਲ ਨਹੀਂ ਛੱਡਣਾ, ਤਾਂ ਕਰਕੇ ਮੈਂ ਇਸ ਨੂੰ ਆਪਣੇ ਨਾਲ ਲਿਜਾਣਾ ਚਾਹਾਂਗੀ, ਨਹੀਂ ਤਾਂ ਫਿਰ ਮੈਨੂੰ ਮੈਡਮ ਨੂੰ ਫੋਨ ਕਰਨਾ ਪਏਗਾ। ਉਹ ਕਹਿੰਦੀ ਨਹੀਂ ਨਹੀਂ, ਮੈਂ ਪਰਮਾਨੈਂਟ ਨਹੀਂ ਰੱਖਣ ਦੀ ਗੱਲ ਕਰ ਰਹੀ, ਮੈਨੂੰ ਬਸ ਘੰਟਾ ਕੁ ਆਪਣੇ ਪੋਤੇ ਨਾਲ ਗੱਲਾਂ ਕਰਨ ਦਿਓ, ਮੈਂ ਇਸ ਨਾਲ ਥੋੜ੍ਹੀਆਂ ਗੱਲਾਂ ਬਾਤਾਂ ਪਿਆਰ ਦੀਆਂ ਕਰਨਾ ਚਾਹੁੰਦੀ ਹਾਂ, ਮੇਰਾ ਵੀ ਜੀ ਖੁਸ਼ ਹੋ ਜਾਵੇਗਾ, ਬੁੱਢੀ ਆਤਮਾ ਹਾਂ, ਮੇਰੇ ਤੇ ਤਰਸ ਕਰ, ਮੈਨੂੰ ਆਪਣੇ ਪੋਤੇ ਤੋਂ ਦੂਰ ਨਾ ਕਰ। ਇੰਨੀ ਗੱਲ ਸੁਣ ਕੇ ਔਰਤ ਕਹਿੰਦੀ ਹੈ ਚਲੋ ਮੈਂ ਕੁਝ ਸਮਾਨ ਲੈਣਾ ਹੈ, ਇੰਨੇ ਦੇ ਵਿੱਚ ਤੁਸੀਂ ਆਪਣੇ ਪੋਤੇ ਨਾਲ ਗੱਲਾਂ ਕਰ ਲਓ, ਲੇਕਿਨ ਇਹ ਗੱਲ ਬਾਹਰ ਨਾ ਕਹੀਓ, ਜੇਕਰ ਮੈਡਮ ਨੂੰ ਪਤਾ ਲੱਗੀ ਤਾਂ ਮੈਨੂੰ ਨੌਕਰੀ ਤੋਂ ਕੱਢ ਦੇਗੀ। ਤਾਂ ਦਾਦੀ ਕਹਿੰਦੀ ਤੂੰ ਚਿੰਤਾ ਨਾ ਕਰ ਧੀਏ, ਤੂੰ ਵੀ ਮੇਰੀ ਧੀ ਹੈ, ਤੂੰ ਐਵੇਂ ਬਾਹਲੀ ਫਿਕਰਾਂ ਨਾ ਲੈ, ਤੂੰ ਜਾ ਆਪਣਾ ਜੋ ਕੰਮ ਹੈ ਕਰ ਲੈ। ਇੰਨੀ ਗੱਲ ਸੁਣ ਕੇ ਦਾਦੀ ਜਿਹੜੀ ਹੈ ਉਹ ਆਪਣੇ ਪੋਤੇ ਨੂੰ ਗਲਵੱਕੜੀ ਦੇ ਵਿੱਚ ਲੈ ਲੈਂਦੀ ਹੈ ਤੇ ਕਹਿੰਦੀ ਹੈ ਦੱਸ ਕਾ ਸਹੀ ਕਿਹੜੀ ਗੱਲ ਹੈ, ਕੌਣ ਉਹ ਅੰਕਲ ਹੈ ਜਿਹੜਾ ਰਾਤ ਨੂੰ ਆਉਂਦਾ ਹੈ? ਤਾਂ ਉਹ ਕਹਿੰਦਾ ਨਹੀਂ ਇੰਨਾ ਨਹੀਂ ਪਤਾ, ਬਸ ਉਹ ਅੰਕਲ ਮੈਨੂੰ ਰਾਤ ਨੂੰ ਡਰਾਉਂਦੇ ਧਮਕਾਉਂਦੇ ਹਨ, ਧੱਕੇ ਨਾਲ ਸਵਾ ਦਿੰਦੇ ਹਨ, ਰੋਜ਼ ਆਉਂਦੇ ਹਨ, ਰਾਤ ਨੂੰ ਤਾਂ ਉਹਨਾਂ ਨੇ ਰੋਜ਼ ਆਉਣਾ ਹੈ, ਲੇਕਿਨ ਜਿਸ ਦਿਨ ਛੁੱਟੀ ਹੋਵੇ ਮੰਮੀ ਦੀ ਉਸ ਦਿਨ ਪੂਰਾ ਪੂਰਾ ਦਿਨ ਸਾਡੇ ਘਰੇ ਰਹਿੰਦੇ ਹਨ, ਹੱਸਦੇ ਹਨ ਅਤੇ ਕਈ ਵਾਰ ਮੈਂ ਵੀ ਸੌਣ ਦਾ ਡਰਾਮਾ ਕਰਦਾ ਹਾਂ, ਸਾਰੀ ਸਾਰੀ ਰਾਤ ਗੱਲਾਂ ਲੱਗੇ ਰਹਿੰਦੇ ਹਨ। ਚਲੋ ਜੀ, ਹੁਣ ਇੰਨੀ ਗੱਲ ਸੁਣ ਕੇ ਦਾਦੀ ਬੜੀ ਹੈਰਾਨ ਹੈ ਵੀ ਸਾਡੀ ਬਹੂ ਜਿਹੜੀ ਹੈ ਗਲਤ ਚੱਕਰਾਂ ਦੇ ਵਿੱਚ ਪੈ ਗਈ ਹੈ। ਉਹ ਤੁਰੰਤ ਆਪਣੇ ਘਰ ਆਉਂਦੀ ਹੈ ਅਤੇ ਸ਼ਾਮ ਨੂੰ ਸਾਰੀ ਗੱਲ ਦੱਸ ਦਿੰਦੀ ਹੈ ਵੀ ਆਹ ਕੀ ਹੋ ਰਿਹਾ ਹੈ, ਵੀ ਇਹ ਜਿਹੜੀ ਵੀਨਾ ਹੈ ਇਹ ਤਾਂ ਨਜਾਇਜ਼ ਸੰਬੰਧਾਂ ਦੇ ਵਿੱਚ ਪੈ ਗਈ ਹੈ, ਮੈਨੂੰ ਮੇਰੇ ਪੋਤੇ ਨੇ ਗੱਲ ਦੱਸੀ ਹੈ। ਇੰਨੀ ਗੱਲ ਸੁਣ ਕੇ ਜਿਹੜਾ ਸ਼ਾਮ ਹੈ ਉਹ ਸਮਝਦਾਰੀ ਦੇ ਵਿੱਚ ਆ ਜਾਂਦਾ ਹੈ। ਇੰਨੀ ਗੱਲ ਸੁਣ ਕੇ ਜਿਹੜਾ ਸ਼ਾਮ ਹੈ ਸਮਝਦਾਰੀ ਦੇ ਵਿੱਚ ਆ ਜਾਂਦਾ ਹੈ ਤੇ ਕਹਿੰਦਾ ਹੈ ਆਪਾਂ ਨੂੰ ਬੱਚੇ ਦੀ ਗੱਲਾਂ ਤੇ ਇੰਨਾ ਯਕੀਨ ਨਹੀਂ ਕਰਨਾ ਚਾਹੀਦਾ, ਆਪਾਂ ਆਪ ਆਪਣੀ ਅੱਖਾਂ ਨਾਲ ਦੇਖਾਂਗੇ ਫਿਰ ਯਕੀਨ ਕਰਾਂਗੇ, ਨਾਲੇ ਆਪਣੇ ਕੋਲ ਸਬੂਤ ਹੋ ਜਾਏਗਾ, ਬਾਅਦ ਦੇ ਵਿੱਚ ਐਵੇਂ ਲੜਾਈਆਂ ਲੈਣ ਦਾ ਕੋਈ ਫਾਇਦਾ ਨਹੀਂ ਹੈ। ਸ਼ਾਮ ਦੀ ਮਾਤਾ ਮੰਨ ਜਾਂਦੀ ਹੈ। ਜਿਸ ਦਿਨ ਐਤਵਾਰ ਹੁੰਦਾ ਹੈ, ਦੋਵੇਂ ਇੱਕਦਮ ਸਵੇਰੇ ਸਵੇਰੇ ਛੇ ਕੁ ਵਜੇ ਆਪਣੀ ਬਹੂ ਦੇ ਘਰ, ਬੀਨਾ ਦੇ ਘਰ ਪਹੁੰਚ ਜਾਂਦੇ ਹਨ, ਜਿਹੜਾ ਕੁਆਟਰ ਉਸਨੇ ਲੈ ਰੱਖਿਆ ਸੀ। ਉੱਥੇ ਪਹੁੰਚਦੇ ਹੀ ਤੁਰੰਤ ਉਸ ਘਰ ਦੇ ਵਿੱਚ ਵੜ ਜਾਂਦੇ ਹਨ ਅਤੇ ਡੋਰ ਬੈਲ ਵਜਾ ਦਿੰਦੇ ਹਨ। ਹੁਣ ਬੀਨਾ ਜਿਹੜੀ ਹੈ ਇੱਕਦਮ ਬਾਹਰ ਨਿਕਲਦੀ ਹੈ ਵੀ ਸਵੇਰੇ ਸਵੇਰ ਨਾਲ ਕੌਣ ਆ ਗਿਆ ਹੈ। ਤਾਂ ਇੰਨੀ ਗੱਲ ਸੁਣ ਕੇ ਜਿਵੇਂ ਬਾਹਰ ਖੋਲਦੀ ਹੈ, ਦੇਖਦੀ ਹੈ ਵੀ ਇਹ ਤਾਂ ਸ਼ਾਮ ਅਤੇ ਉਸਦੀ ਮਾਤਾ ਹੈ। ਭੜਕ ਉੱਠਦੀ ਹੈ, ਤੁਸੀਂ ਕੀ ਲੈਣਾ ਹੈ ਸਵੇਰੇ ਸਵੇਰੇ ਇੱਥੇ, ਕਿੱਧਰ ਮੂੰਹ ਚੱਕਿਆ ਹੈ, ਭੱਜੋ ਇੱਥੋਂ। ਤਾਂ ਇੰਨੀ ਗੱਲ ਕਹਿ ਕੇ ਜਿਹੜਾ ਸ਼ਾਮ ਹੈ ਉਹ ਕਹਿੰਦਾ ਹੈ, ਕੋਈ ਗੱਲ ਨਹੀਂ, ਅਸੀਂ ਆਪਣੇ ਮੁੰਡੇ ਨੂੰ ਮਿਲਣ ਆਏ ਹਾਂ, ਕਦੇ ਕਦੇ ਸਾਡਾ ਵੀ ਦਿਲ ਕਰਦਾ ਹੈ। ਸਾਰੀ ਰਾਤ ਮਾਤਾ ਜਿਹੜੀ ਹੈ ਉਸ ਦਾ ਬੀਪੀ ਘਟਿਆ ਰਿਹਾ। ਉਹ ਕਹਿੰਦੀ ਮੈਂ ਆਪਣੇ ਪੋਤੇ ਨੂੰ ਮਿਲਣਾ ਹੈ, ਮੈਂ ਆਪਣੇ ਮੈਂ ਆਪਣੀ ਮਾਤਾ ਨੂੰ ਉਸਦੇ ਪੋਤੇ ਕੋਲ ਮਿਲਾ ਨਹੀਂ ਸਕਦਾ। ਤਾਂ ਉਹ ਬਿਨਾਂ ਪੁੱਛੇ ਉਸਦੇ ਘਰ ਵਿੱਚ ਵੜ ਜਾਂਦੇ ਹਨ। ਬੀਨਾ ਬੜੀ ਕੋਸ਼ਿਸ਼ ਕਰਦੀ ਹੈ ਉਹਨਾਂ ਨੂੰ ਰੋਕ ਲਏ, ਲੇਕਿਨ ਉਹ ਤੁਰੰਤ ਅੱਗੇ ਵੱਧਦੇ ਜਾ ਰਹੇ ਸਨ। ਤਾਂ ਜਿਵੇਂ ਹੀ ਅੰਦਰ ਵੜਦੇ ਹਨ ਤਾਂ ਦੇਖ ਲੈਂਦੇ ਹਨ ਇੱਕ ਅਣਜਾਣ ਜਾਂ ਨੌਜਵਾਨ ਸ਼ਖਸ ਵੀਨਾ ਦੇ ਬੈੱਡ ਤੇ ਪਿਆ ਹੈ। ਇੰਨੀ ਗੱਲ ਦੇਖ ਕੇ ਬੜਾ ਹੀ ਹੈਰਾਨ ਹੁੰਦਾ ਹੈ ਅਤੇ ਤੁਰੰਤ ਇੱਕਦਮ ਗੁੱਸੇ ਵਿੱਚ ਆ ਕੇ ਬੀਨਾ ਨੂੰ ਇੱਕ ਥੱਪੜ ਲਗਾ ਦਿੰਦਾ ਹੈ। ਹੁਣ ਆਪਣੇ ਆਪ ਨੂੰ ਠੰਡਾ ਕਰਦਾ ਹੈ ਅਤੇ ਆਪਣੀ ਮਾਤਾ ਦੀ ਸਮਝਾਈ ਗੱਲਾਂ ਤੇ ਵਾਪਸ ਗੌਰ ਕਰਦਾ ਹੈ। ਮਾਤਾ ਨੇ ਘਰੋਂ ਸਮਝਾ ਕੇ ਚੱਲਿਆ ਸੀ ਵੀ ਉੱਥੇ ਜਾ ਕੇ ਕੋਈ ਬਾਹਲਾ ਬਖੇੜਾ ਨਹੀਂ ਖੜਾ ਕਰਨਾ, ਆਪਾਂ ਗਰੀਬ ਆਦਮੀ ਹਾਂ ਅਤੇ ਉਹ ਇੰਸਪੈਕਟਰ ਹੈ, ਜੇਕਰ ਬਾਹਲਾ ਕੁਝ ਕਰਾਂਗੇ ਤਾਂ ਮੁਸੀਬਤ ਦੇ ਵਿੱਚ ਪੈ ਸਕਦੇ ਹਾਂ। ਤਾਂ ਉਹ ਜਿਹੜਾ ਕਹਿੰਦਾ ਹੈ ਵੀ ਮੈਂ ਆਪਣੇ ਬੱਚੇ ਨੂੰ ਤੇਰੇ ਵਰਗੀ ਦੀ ਗਲਤ ਸੰਗਤ ਦੇ ਵਿੱਚ ਨਹੀਂ ਪੈਣਾ ਚਾਹੁੰਦਾ। ਹੁਣ ਵੀਨਾ ਵੀ ਸਿੱਧੀ ਹੋ ਜਾਂਦੀ ਹੈ। ਉਹ ਕਹਿੰਦੀ ਹੈ ਮੈਂ ਤੇਰੇ ਵਰਗੇ ਗੰਵਾਰ ਅਨਪੜ੍ਹ ਬੰਦੇ ਨਾਲ ਮੈਂ ਨਹੀਂ ਰਹਿਣਾ ਚਾਹੁੰਦੀ, ਭਲੇ ਹੀ ਤੂੰ ਪੜ੍ਹਿਆ ਲਿਖਿਆ ਹੈ, ਹੈ ਕੀ ਤੂੰ ਆਟੋ ਚਲਾਉਣਾ ਹੈ, ਮੇਰਾ ਪਤੀ ਕਿਵੇਂ ਹੋ ਸਕਦਾ ਹੈ, ਅੱਜ ਤੋਂ ਬਾਅਦ ਮੈਂ ਤੇਰੇ ਨਾਲ ਤਲਾਕ ਲੈਣਾ ਚਾਹੁੰਦੀ ਹਾਂ। ਤਾਂ ਜਿਹੜਾ ਸ਼ਾਮ ਹੈ ਉਹ ਰਾਜੀ ਹੋ ਜਾਂਦਾ ਹੈ ਤੇ ਕਹਿੰਦਾ ਹੈ ਜਾ ਜਿੱਥੇ ਜਾਣਾ ਚਲੀ ਜਾ, ਜਿਹਦੇ ਨਾਲ ਰਹਿਣਾ ਜਿਹਦੇ ਨਾਲ ਖਾਏ ਖਾਣੀ ਖਾ ਲੈ, ਬਸ ਮੈਨੂੰ ਮੇਰੇ ਬੱਚੇ ਨੂੰ ਇਕੱਲਾ ਛੱਡ ਦੇ, ਮੈਂ ਆਪਣੇ ਬੱਚੇ ਨੂੰ ਆਪਣੇ ਨਾਲ ਰੱਖਣਾ ਚਾਹੂੰਗਾ। ਬੀਨਾ ਹਜੇ ਇਨਕਾਰ ਕਰਨ ਹੀ ਲੱਗੀ ਸੀ, ਇਹਨਾਂ ਦੇ ਵਿੱਚ ਬੱਚਾ ਜਿਹੜਾ ਡੈਡੀ ਡੈਡੀ ਕਰਦਾ ਬਾਹਰ ਆ ਜਾਂਦਾ ਹੈ ਅਤੇ ਦਾਦੀ ਨਾਲ ਲਿਪਟ ਜਾਂਦਾ ਹੈ, ਡੈਡੀ ਨੂੰ ਗਲਵੱਕੜੀ ਦੇ ਵਿੱਚ ਪਾ ਲੈਂਦਾ ਹੈ। ਚਲੋ ਜੀ, ਹੁਣ ਜਿਹੜੀ ਵੀਨਾ ਉਹ ਵੀ ਸਮਝ ਜਾਂਦੀ ਹੈ ਵੀ ਇਹ ਬੱਚਾ ਮੇਰੇ ਕੋਲ ਨਹੀਂ ਰਹੇਗਾ, ਇਹ ਤਾਂ ਆਪਣੇ ਪਿਤਾ ਦਾ ਪੁੱਤਰ ਹੈ ਅਤੇ ਉਹਦੇ ਨਾਲ ਇਹ ਰਹਿਣਾ ਚਾਹੁੰਦਾ ਹੈ। ਹੁਣ ਵੀਨਾ ਜਿਹੜੀ ਹੈ ਉਹ ਤੁਰੰਤ ਇੱਕ ਕਾਗਜ਼ ਬਾਹਰ ਕੱਢ ਕੇ ਲਿਆਂਦੀ ਹੈ ਅਤੇ ਜੋ ਕਿ ਉਸਨੇ ਪਹਿਲਾਂ ਤੋਂ ਤਿਆਰ ਕਰ ਰੱਖੇ ਸਨ, ਡਿਵੋਰਸ ਦੇ ਪੇਪਰਾਂ ਤੇ ਸਾਈਨ ਕਰਾ ਲੈਂਦੀ ਹੈ, ਆਪ ਦੇ ਵੀ ਸਾਈਨ ਕਰ ਲੈਂਦੀ ਹੈ। ਹੁਣ ਕੋਰਟ ਦੇ ਵਿੱਚ ਅਗਲੇ ਦਿਨ ਫਾਈਲ ਕਰ ਦਿੱਤੇ ਜਾਂਦੇ ਹਨ ਅਤੇ ਕੋਰਟ ਦੇ ਵਿੱਚੋਂ ਥੋੜੇ ਦਿਨਾਂ ਬਾਅਦ ਉਹਨਾਂ ਦੋਹਾਂ ਦਾ ਤਲਾਕ ਹੋ ਜਾਂਦਾ ਹੈ। ਹੁਣ ਜਿਹੜਾ ਸ਼ਾਮ ਹੈ ਬੜਾ ਹੀ ਇੱਕ ਵਾਰ ਤਾਂ ਝਟਕਾ ਲੱਗਦਾ ਹੈ ਵੀ ਇੱਕ ਦਿਨ 'ਚ ਹੀ ਮੇਰਾ ਘਰ ਪੱਟਿਆ ਗਿਆ ਹੈ, ਲੇਕਿਨ ਉਸ ਨੂੰ ਕੋਈ ਹੈਰਾਨੀ ਨਹੀਂ ਹੁੰਦੀ। ਉਹ ਸੋਚਦਾ ਹੈ ਵੀ ਚਲੋ ਜੋ ਹੋਣਾ ਸੀ ਹੋ ਗਿਆ, ਹੁਣ ਮੈਂ ਹਿੰਮਤ ਨਹੀਂ ਹਾਰ ਸਕਦਾ। ਉਹ ਆਪਣੇ ਘਰ ਦੀ ਸਫਾਈ ਕਰਨ ਲੱਗ ਪੈਂਦਾ ਹੈ। ਘਰ ਦੀ ਸਫਾਈ ਕਰਦਿਆਂ ਕਰਦਿਆਂ ਪੇਟੀ ਦੇ ਵਿੱਚੋਂ ਕੁਝ ਕਾਗਜ਼ ਨਿਕਲਦੇ ਹਨ ਜੋ ਕਿ ਉਸਨੇ ਪਹਿਲਾਂ ਕਦੇ ਨਹੀਂ ਸੀ ਦੇਖੇ। ਦੇਖ ਕੇ ਹੈਰਾਨ ਹੁੰਦਾ ਹੈ ਵੀ ਆਹ ਕਾਹਦੇ ਕਾਗਜ਼ ਹਨ। ਆਪਣੀ ਮਾਤਾ ਕੋਲ ਜਾਂਦਾ ਹੈ। ਮਾਤਾ ਦੇਖਦੀ ਹੈ ਵੀ ਆਹ ਤਾਂ ਬੜੇ ਪੁਰਾਣੇ ਕਾਗਜ਼ ਹਨ, ਤੇਰਾ ਜਿਹੜਾ ਨਾਨਾ ਹੈ ਉਸਨੇ ਕੁਝ ਜ਼ਮੀਨ ਜਿਹੜੀ ਹੈ ਇਸ ਸ਼ਹਿਰ ਦੇ ਵਿੱਚ ਥੋੜੀ ਬਹੁਤੀ ਲਈ ਸੀ, ਪਤਾ ਨਹੀਂ ਨਹੀਂ ਉਹ ਸ਼ਾਇਦ ਕਾਗਜ਼ ਇਹ ਜਿਹੜੇ ਹਨ ਦੇ ਦਿੱਤੇ ਹਨ। ਇਹ ਕੋਈ ਜ਼ਮੀਨ ਤੁਹਾਡੇ ਨਾਨੇ ਕੋਲ ਕੋਈ ਗਿਰਵੀ ਰੱਖ ਗਿਆ ਸੀ, ਸ਼ਾਇਦ ਉਸਦੇ ਕਾਗਜ਼ ਹਨ। ਉਹ ਜ਼ਮੀਨ ਸ਼ਾਇਦ ਉਸ ਕੋਲੋਂ ਕਿਸ਼ਤਾਂ ਭਰੀਆਂ ਨਹੀਂ ਗਈਆਂ ਹੋਣਗੀਆਂ, ਤਾਂ ਕਰਕੇ ਉਹਨਾਂ ਨੇ ਆਪਣੇ ਕੋਲ ਰੱਖ ਲਏ ਅਤੇ ਮੈਨੂੰ ਫੜਾ ਦਿੱਤੇ। ਜਦੋਂ ਉਹ ਬੰਦਾ ਪੈਸੇ ਦੇ ਜਾਵੇ, ਤੁਸੀਂ ਆਹ ਜ਼ਮੀਨ ਉਸ ਨੂੰ ਵਾਪਸ ਕਰ ਦਿਓ ਅਤੇ ਸ਼ਾਇਦ ਇਹ ਤੁਹਾਡੇ ਨਾਂ ਪਈ ਹੈ, ਤਾਂ ਕਰਕੇ ਮੈਂ ਵੀ ਇਸ ਨੂੰ ਸੰਭਾਲ ਦਿੱਤਾ ਵੀ ਪਤਾ ਨਹੀਂ ਕਦੋਂ ਆ ਜਾਵੇ ਤਾਂ ਮੈਂ ਇਹ ਜ਼ਮੀਨ ਜਿਹੜੀ ਹੈ ਉਸ ਨੂੰ ਵਾਪਸ ਕਰ ਦਿਆਂਗੀ। ਲੇਕਿਨ ਹਾਲੇ ਤੱਕ ਤਾਂ ਆਇਆ ਨਹੀਂ, ਸ਼ਾਇਦ ਮਰ ਮਰਾ ਗਿਆ ਹੋਣਾ, ਹੁਣ ਤਾਂ ਬਹੁਤ ਪੁਰਾਣੀ ਗੱਲ ਹੋ ਗਈ ਹੈ। ਉਦੋਂ ਸਵਾ ਰੁਪਏ ਦੇ ਵਿੱਚ ਸਾਰੀ ਗੱਲ ਪੱਕੀ ਹੋਈ ਸੀ, ਹੁਣ ਪਤਾ ਨਹੀਂ ਕਿੰਨੇ ਕੁ ਦੀ ਹੋਵੇਗੀ, ਕਿੱਡੀ ਕੁ ਜ਼ਮੀਨ ਹੈ ਮੈਨੂੰ ਪਤਾ ਨਹੀਂ ਹੈ। ਇੰਨੀ ਗੱਲ ਸੁਣ ਕੇ ਸ਼ਾਮ ਕਹਿੰਦਾ ਹੈ, ਐਡੀ ਵੱਡੀ ਗੱਲ ਭਾਵੇਂ ਮੇਰੇ ਤੋਂ ਲੁਕਾਉਣ ਵਾਲੀ ਥੋੜੀ ਸੀ, ਆਪਣੇ ਐਡੀ ਵੱਡੀ ਗੱਲ ਸੀ ਤਾਂ ਪਹਿਲਾਂ ਹੀ ਆਪਣੇ ਜ਼ਮੀਨ ਜਿਹੜੀ ਹੈ ਵੇਖ ਆਂਦੇ ਕਿੰਨੇ ਕੁ ਦੀ ਹੈ। ਜਿਵੇਂ ਹੀ ਜਾਂਦੇ ਹਨ ਤਾਂ ਦੇਖਦੇ ਹਨ ਇਹ ਤਾਂ ਮੋਲ ਦੇ ਨਾਲ ਵਾਲੀ ਜ਼ਮੀਨ ਹੈ ਜਿਹੜੀ ਕਿ ਕੋਠੀ ਜਿੱਡੀ ਜਗ੍ਹਾ ਹੈ, ਸਾਰੇ ਪਾਸੇ ਬਾਜ਼ਾਰ ਹੈ, ਲੇਕਿਨ ਉਹ ਜਗ੍ਹਾ ਜਿਹੜੀ ਹੈ ਉਹ ਕੁਝ ਝੁੱਗੀ ਬਸਤੀਆਂ ਵਾਲਿਆਂ ਨੇ ਨੱਪ ਰੱਖੀ ਹੈ। ਇੰਨੀ ਗੱਲ ਦੇਖ ਕੇ ਸ਼ਾਮ ਜਿਹੜਾ ਹੈਰਾਨ ਹੁੰਦਾ ਹੈ ਵੀ ਇਹ ਤਾਂ ਜਗ੍ਹਾ ਜਿਹੜੀ ਹੈ ਕਰੋੜਾਂ ਦੀ ਹੈ, ਇਹ ਇੰਨੀ ਵੱਡੀ ਜ਼ਮੀਨ ਸਾਡੇ ਕੋਲ ਕਿਵੇਂ ਹੋ ਸਕਦੀ ਹੈ। ਤਾਂ ਆਪਣੀ ਕਿਸਮਤ ਤੇ ਸ਼ੁਕਰੀਆ ਅਦਾ ਕਰਦਾ ਹੈ, ਰੱਬ ਨੂੰ ਧੰਨਵਾਦ ਦਿੰਦਾ ਹੈ ਵੀ ਚਲੋ ਕੋਈ ਗੱਲ ਨਹੀਂ, ਤਲਾਕ ਤੋਂ ਪਹਿਲਾਂ ਨਹੀਂ ਨਿਕਲੀ, ਨਹੀਂ ਤਾਂ ਜਿਹੜੀ ਵੀਨਾ ਹੈ ਉਸਨੇ ਐਡੀ ਵੱਡੀ ਜ਼ਮੀਨ ਤੇ ਆਪਣਾ ਹੱਕ ਜਮਾਣਾ ਸੀ। ਚਲੋ ਜੀ, ਹੁਣ ਉਹ ਕਰੋੜਾਂ ਵਾਲੀ ਜ਼ਮੀਨ ਸੀ ਨਾ ਜਿਹੜੀ, ਉਸ ਤੇ ਕੋਰਟ ਕੇਸ ਕਰ ਦਿੰਦੇ ਹਨ ਅਤੇ ਉਹ ਆਪਣੇ ਨਾਮ ਲਵਾ ਲੈਂਦੇ ਹਨ। ਜਿਵੇਂ ਹੀ ਜ਼ਮੀਨ ਐਡੀ ਵੱਡੀ ਆਪਣੇ ਨਾਮ ਹੁੰਦੀ ਹੈ, ਕਬਜ਼ਾ ਹਟਾ ਕੇ ਉਸ ਜ਼ਮੀਨ ਦੀ ਨਿਲਾਮੀ ਕਰ ਲੈਂਦੇ ਹਨ। ਉੱਥੋਂ ਕੁੱਲ ਸਾਢੇ ਪੰਜਾਹ ਕਰੋੜ ਦੀ ਰਕਮ ਜਿਹੜੀ ਹਾਸਲ ਹੁੰਦੀ ਹੈ, ਕਿਉਂਕਿ ਬਹੁਤ ਵੱਡਾ ਟੱਕ ਸੀ ਅਤੇ ਭਲੇ ਜ਼ਮਾਨੇ ਦਾ ਕੁਛ ਜ਼ਮੀਨ ਸੀ ਜੋ ਕਿ ਇੰਨੀ ਸਸਤੀ ਉਹਨਾਂ ਨੂੰ ਉਸ ਟਾਈਮ ਮਿਲ ਗਈ ਸੀ। ਅੱਜ ਉਹ ਜ਼ਮੀਨ ਜਿਹੜੀ ਹੈ ਕਈ ਕਰੋੜਾਂ ਦੀ ਸੀ, ਪੰਜਾਹ ਕਰੋੜ ਦੀ ਬੋਲੀ ਲੱਗਦੀ ਹੈ ਅਤੇ ਉਹ ਜ਼ਮੀਨ ਤੁਰੰਤ ਉਹ ਵੇਚ ਦਿੰਦੇ ਹਨ। ਹੁਣ ਇੰਨਾ ਪੈਸਾ ਜਿਹੜਾ ਹੈ ਇਕੱਠਾ ਕਰਕੇ ਉਹ ਇੱਕ ਚੰਗਾ ਘਰ ਪਾ ਲੈਂਦੇ ਹਨ ਅਤੇ ਇੱਕ ਛੋਟੀ ਜਿਹੀ ਫੈਕਟਰੀ ਖੋਲ੍ਹ ਲੈਂਦੇ ਹਨ, ਕਿਉਂਕਿ ਉਸਦੀ ਮਾਤਾ ਦਾ ਸੁਪਨਾ ਸੀ ਮੈਂ ਅਚਾਰ ਪਾਪੜ ਬੜਾ ਵਧੀਆ ਬਣਾ ਲੈਂਦੀ ਹਾਂ, ਮੇਰੀ ਅਚਾਰ ਪਾਪੜ ਦੀ ਵਿਕਰੀ ਜਿਹੜੀ ਹੈ ਉਹ ਸਾਰੇ ਪਾਸੇ ਹੁੰਦੀ ਹੈ, ਮੈਂ ਅਚਾਰ ਪਾਪੜ ਦੀ ਫੈਕਟਰੀ ਜਿਹੜੀ ਹੈ ਖੋਲ੍ਹਣਾ ਚਾਹੁੰਦੀ ਹਾਂ। ਹੁਣ ਉਹ ਅਚਾਰ ਪਾਪੜ ਦੀ ਫੈਕਟਰੀ ਜਿਹੜੀ ਹੈ ਅੰਮ੍ਰਿਤਸਰੀ ਅਚਾਰ ਪਾਪੜ ਦੇ ਨਾਮ ਤੋਂ ਇੱਕ ਫੈਕਟਰੀ ਖੋਲ੍ਹ ਲੈਂਦੀ ਹੈ ਅਤੇ ਉੱਥੇ ਆਪਣੀ ਰੈਸਪੀ ਨਾਲ ਬਣਾਉਣ ਲੱਗ ਪੈਂਦੀ ਹੈ। ਸਾਰੇ ਜਣੇ ਉਸ ਨੂੰ ਪਸੰਦ ਕਰਦੇ ਹਨ ਅਤੇ ਦਿਨਾਂ ਦੇ ਵਿੱਚ ਹੀ ਉਹ ਜਿਹੜੀ ਚੀਜ਼ ਹੈ ਸਾਰੇ ਅੰਮ੍ਰਿਤਸਰ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਫੈਲ ਜਾਂਦੀ ਹੈ। ਸਾਰੇ ਉਸ ਅਚਾਰ ਪਾਪੜ ਨੂੰ ਰੋਜ਼ਾਨਾ ਖਾਣ ਲੱਗ ਪੈਂਦੇ ਹਨ ਅਤੇ ਫੈਕਟਰੀ ਦਿਨੋਂ ਦਿਨ ਹੀ ਵੱਡੀ ਹੋ ਜਾਂਦੀ ਹੈ, ਕਈ ਕਰੋੜਾਂ ਦਾ ਕੰਮ ਜਿਹੜਾ ਹੈ ਵੱਧ ਜਾਂਦਾ ਹੈ। ਚਲੋ ਜੀ, ਹੁਣ ਦਿਨ ਤਾਂ ਬਦਲ ਚੁੱਕੇ ਸਨ, ਲੇਕਿਨ ਜਿਹੜਾ ਸ਼ਾਮ ਸੀ ਉਸ ਨੂੰ ਚੈਨ ਨਹੀਂ ਆਇਆ। ਉਸਨੇ ਕਿਹਾ ਵੀ ਮੈਂ ਵੀ ਬਹੁਤ ਪੜ੍ਹਨ ਵਾਲਾ ਸਾਂ, ਲੇਕਿਨ ਮੈਂ ਆਪਣੀ ਪਤਨੀ ਦੀ ਪੜ੍ਹਾਈ ਖਾਤਰ ਆਪਣੀ ਪੜ੍ਹਾਈ ਕੁਰਬਾਨ ਕਰ ਦਿੱਤੀ। ਅੱਜ ਉਹੀ ਗਲਤੀ ਮੈਨੂੰ ਚੁੱਭ ਰਹੀ ਹੈ, ਮੈਂ ਆਪਣੀ ਪੜ੍ਹਾਈ ਦੁਬਾਰਾ ਸ਼ੁਰੂ ਕਰਨਾ ਚਾਹੁੰਦਾ ਹਾਂ। ਕਿਉਂਕਿ ਹੁਣ ਉਸ ਨੂੰ ਪੈਸਿਆਂ ਦੀ ਚਿੰਤਾ ਨਹੀਂ ਸੀ, ਪੈਸਾ ਉਸ ਕੋਲ ਬਹੁਤ ਸੀ। ਉਸਨੇ ਆਪਣੀ ਮਿਹਨਤ ਨਾਲ, ਉਸਦੀ ਮਾਤਾ ਨੇ ਮਿਹਨਤ ਕਰਕੇ ਇੰਨੀ ਵੱਡੀ ਫੈਕਟਰੀ ਖੜੀ ਕਰ ਲਈ ਸੀ ਅਤੇ ਆਪ ਇਸ ਕੰਪਨੀ ਦਾ ਮਾਲਕ ਬਣ ਗਿਆ ਸੀ।
ਰਾਤੋਂ ਰਾਤ ਉਸਦੇ ਦਿਨ ਬਦਲ ਚੁੱਕੇ ਸਨ, ਲੇਕਿਨ ਹੁਣ ਉਹ ਅੱਗੇ ਪੜ੍ਹਾਈ ਕਰਨਾ ਚਾਹੁੰਦਾ ਸੀ। ਚਲੋ ਜੀ, ਪੜ੍ਹਾਈ ਕਰਦੇ ਹਨ। ਪੜ੍ਹਾਈ ਕਰ ਕਰਕੇ ਇੱਕ ਸਾਲ, ਦੋ ਸਾਲ, ਤਿੰਨ ਸਾਲ ਮਿਹਨਤ ਕਰਦਾ ਹੈ, ਆਪਣੀ ਪੜ੍ਹਾਈ ਨੂੰ ਵਾਪਸ ਬਿਲਕੁਲ ਆਪਣੇ ਸਿਖਰ ਤੇ ਲੈ ਜਾਂਦਾ ਹੈ ਅਤੇ ਸਾਰਾ ਸਾਰੀ ਰਾਤ, ਸਾਰਾ ਸਾਰਾ ਦਿਨ ਲੱਗਾ ਰਹਿੰਦਾ ਹੈ। ਹੁਣ ਉਹ ਆਈ ਪੀ ਐਸ ਦਾ ਪੇਪਰ ਯੂ ਪੀ ਐਸ ਸੀ ਪਾਸ ਕਰ ਲੈਂਦਾ ਹੈ। ਯੂ ਪੀ ਐਸ ਸੀ ਤੋਂ ਬਾਅਦ ਆਈ ਪੀ ਐਸ ਚੂਜ਼ ਕਰਦਾ ਹੈ। ਪੰਜਾਬ ਕੈਡਰ ਦੇ ਵਿੱਚ ਉਸ ਦਾ ਸਿਲੈਕਸ਼ਨ ਹੋ ਜਾਂਦਾ ਹੈ। ਚਲੋ ਜੀ, ਪੰਜਾਬ ਕੈਡਰ ਦੇ ਵਿੱਚ ਸਿਲੈਕਸ਼ਨ ਤਾਂ ਹੋ ਗਿਆ, ਲੇਕਿਨ ਹੈਰਾਨੀ ਉਦੋਂ ਹੁੰਦੀ ਹੈ ਜਦੋਂ ਉਸ ਦੀ ਪਹਿਲੀ ਡਿਊਟੀ ਜਿਹੜੀ ਹੈ ਉਸਦੇ ਹੀ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਲੱਗ ਜਾਂਦੀ ਹੈ। ਹੁਣ ਉਹ ਸ਼ਹਿਰ ਦਾ ਐਸ ਪੀ ਸੀ। ਸਾਰੇ ਪਾਸੇ ਖਬਰਾਂ ਚੱਲ ਜਾਂਦੀਆਂ ਹਨ ਵੀ ਆਟੋ ਵਾਲਾ ਕਿਵੇਂ ਫੈਕਟਰੀ ਦਾ ਮਾਲਕ ਬਣਿਆ ਅਤੇ ਉਸ ਤੋਂ ਬਾਅਦ ਉਹ ਐਸ ਪੀ ਬਣ ਗਿਆ। ਬੜੇ ਇੰਟਰਵਿਊ ਹੁੰਦੇ ਹਨ, ਸਾਰੇ ਚੈਨਲਾਂ ਵਾਲੇ ਉਸਦੇ ਕੋਲ ਆਉਂਦੇ ਹਨ, ਉਸ ਦਾ ਇੰਟਰਵਿਊ ਕਰਦੇ ਹਨ। ਸਾਰੇ ਹੈਰਾਨ ਹੁੰਦੇ ਹਨ ਵੀ ਕਿਵੇਂ ਆਟੋ ਵਾਲਾ ਜਿਹੜਾ ਹੈ ਐਸ ਪੀ ਬਣ ਗਿਆ। ਪਹਿਲਾਂ ਇੱਕ ਫੈਕਟਰੀ ਦਾ ਮਾਲਕ ਬਣਿਆ, ਬਾਅਦ ਦੇ ਵਿੱਚ ਐਡਾ ਵੱਡਾ ਮੁਕਾਮ ਇਸਨੇ ਹਾਸਲ ਕਰ ਲਿਆ। ਇਹਨੂੰ ਕਹਿੰਦੇ ਹਨ ਤਰੱਕੀ। ਜਿਹੜਾ ਕਿ ਦੋ ਤਿੰਨ ਸਾਲ ਪਹਿਲਾਂ ਇੱਕ ਮਾਮੂਲੀ ਜਿਹਾ ਆਟੋ ਚਲਾਇਆ ਕਰਦਾ ਸੀ, ਪੁਲਿਸ ਨੇ ਇਸ ਦਾ ਆਟੋ ਜ਼ਬਤ ਕਰ ਲਿਆ। ਉਸ ਤੋਂ ਬਾਅਦ ਇਸ ਦੇ ਦਿਨ ਬਦਲ ਗਏ। ਉਹ ਸਾਰੀ ਕਹਾਣੀ ਆਪਣੇ ਸਾਰਿਆਂ ਨੂੰ ਸਾਂਝੀ ਕਰਦਾ ਹੈ। ਇੰਨੇ ਦੇ ਵਿੱਚ ਹੀ ਉਸ ਦੀ ਮੁਲਾਕਾਤ ਉਸ ਦੀ ਪਤਨੀ, ਜਿਹੜੀ ਕਿ ਉਸ ਤੋਂ ਤਲਾਕ ਲੈ ਚੁੱਕੀ ਸੀ, ਵੀਨਾ ਨਾਲ ਹੁੰਦੀ ਹੈ। ਵੀਨਾ ਨੂੰ ਦੇਖ ਕੇ ਹੈਰਾਨ ਰਹਿ ਜਾਂਦਾ ਹੈ ਵੀ ਆਹ ਤਾਂ ਬਿਲਕੁਲ ਸੁੱਕ ਕੇ ਲੱਕੜ ਹੋ ਚੁੱਕੀ ਹੈ, ਜਿਵੇਂ ਕਿ ਕਈ ਦਿਨਾਂ ਦੀ ਇਸ ਦੀ ਰੋਟੀ ਨਾ ਖਾਈ ਹੋਵੇ। ਉਹ ਬੜਾ ਸੋਚਾਂ ਦੇ ਵਿੱਚ ਪੈ ਜਾਂਦਾ ਹੈ ਵੀ ਆਹ ਕੀ ਗੱਲ ਬਣੀ, ਇਹ ਤਾਂ ਬੜਾ ਵਧੀਆ ਕਮਾਉਂਦੀ ਸੀ ਅਤੇ ਇਹਦੇ ਕੋਲ ਤਾਂ ਪੈਸਾ ਬਹੁਤ ਸੀ, ਇਹ ਤਾਂ ਸਰਕਾਰੀ ਕੁਆਟਰ ਦੇ ਵਿੱਚ ਰਹਿੰਦੀ ਸੀ, ਅੱਜ ਇਹ ਕੀ ਹਾਲਾਤ ਬਣ ਗਈ ਹੈ, ਸੁੱਕ ਕੇ ਬਿਲਕੁਲ ਲੱਕੜ ਹੋ ਗਈ ਹੈ, ਜਿਵੇਂ ਕਿ ਇਸ ਨੂੰ ਕਿਸੇ ਗੱਲ ਦੀ ਟੈਨਸ਼ਨ ਹੋਵੇ ਅਤੇ ਬਿਲਕੁਲ ਇਹ ਤਾਂ ਕਮਜ਼ੋਰੀ ਦਾ ਸ਼ਿਕਾਰ ਲੱਗਦੀ ਹੈ। ਦਰਅਸਲ ਵੀਨਾ ਜਿਹੜੀ ਹੈ, ਜਿਸ ਬੰਦੇ ਨਾਲ ਉਸਦੇ ਨਜਾਇਜ਼ ਸੰਬੰਧ ਸਨ, ਉਸ ਦਾ ਬਾਅਦ ਦੇ ਵਿੱਚ ਪਤਾ ਲੱਗਦਾ ਹੈ ਵੀ ਇਹ ਤਾਂ ਪਹਿਲਾਂ ਹੀ ਦੋ ਬੱਚਿਆਂ ਦਾ ਪਿਤਾ ਹੈ, ਪਹਿਲਾਂ ਇਸ ਦੀ ਸ਼ਾਦੀ ਹੈ ਅਤੇ ਨਜਾਇਜ਼ ਸੰਬੰਧ ਉਸਦੇ ਨਾਲ ਰੱਖ ਰੱਖੇ ਹਨ। ਵੀਨਾ ਇਸ ਗੱਲ ਦਾ ਜਦੋਂ ਰੌਲਾ ਪਾਉਣ ਲਈ ਕਹਿੰਦੀ ਹੈ ਵੀ ਤੂੰ ਮੈਨੂੰ ਧੋਖਾ ਦਿੱਤਾ ਹੈ, ਤੇਰੇ ਕਰਕੇ ਮੈਂ ਤਲਾਕ ਲਿਆ ਅਤੇ ਅੱਜ ਮੈਨੂੰ ਪਤਾ ਲੱਗ ਰਿਹਾ ਹੈ ਵੀ ਤੇਰੀ ਜਿਹੜੀ ਸ਼ਾਦੀ ਹੈ ਉਹ ਪਹਿਲਾਂ ਹੀ ਹੋ ਚੁੱਕੀ ਹੈ। ਹੁਣ ਵੀਨਾ ਜਿਹੜੀ ਜਦੋਂ ਰੌਲਾ ਪਾਉਣ ਜਾਂਦੀ ਹੈ ਤਾਂ ਉਹ ਜਿਹੜਾ ਇਨਸਾਨ ਹੈ ਉਹ ਕੁਝ ਵੀਨਾ ਦੀ ਗਲਤ ਵੀਡੀਓ ਜੋ ਕਿ ਉਸਨੇ ਪਹਿਲਾਂ ਤੋਂ ਬਣਾ ਰੱਖੀਆਂ ਸਨ ਉਸ ਨੂੰ ਵਾਇਰਲ ਕਰਨ ਲਈ ਕਹਿੰਦਾ ਹੈ। ਉਹ ਕਹਿੰਦਾ, ਦੇਖ ਆਹ ਤੇਰੀ ਵੀਡੀਓ ਮੈਂ ਵਾਇਰਲ ਕਰ ਦੇਣੀ ਹੈ, ਇਸ ਤੋਂ ਬਾਅਦ ਤੂੰ ਕਿਸੇ ਪਾਸੇ ਮੂੰਹ ਦਿਖਾਉਣ ਜੋਗੀ ਨਹੀਂ ਰਹਿਣੀ ਅਤੇ ਹੋ ਸਕਦਾ ਹੈ ਤੇਰੀ ਨੌਕਰੀ ਵੀ ਇਸ ਕਰਕੇ ਚਲੀ ਜਾਵੇ। ਆ ਜੇਕਰ ਮੈਂ ਵਾਇਰਲ ਕਰ ਦਿੱਤੀਆਂ ਨਾ ਤਾਂ ਤੇਰਾ ਬੁਰਾ ਹਾਲ ਹੋ ਜਾਣਾ ਹੈ ਅਤੇ ਜੇਕਰ ਤੂੰ ਅਜਿਹਾ ਕੁਝ ਵੀ ਕੀਤਾ ਤਾਂ ਦੇਖ ਲਈ ਫਿਰ। ਤਾਂ ਇੰਨੀ ਗੱਲ ਸੁਣ ਕੇ ਵੀਨਾ ਬੜੀ ਦੁਖੀ ਹੁੰਦੀ ਹੈ। ਉਹ ਕਹਿੰਦੀ, ਮੈਂ ਤਾਂ ਗਲਤ ਬੰਦੇ ਦੇ ਚੱਕਰਾਂ 'ਚ ਫਸ ਗਈ ਹਾਂ। ਉਸ ਨੂੰ ਆਪਣਾ ਪੁਰਾਣਾ ਪਤੀ ਯਾਦ ਆਉਂਦਾ ਹੈ, ਲੇਕਿਨ ਹੁਣ ਉਹ ਕਰ ਕੀ ਸਕਦੀ ਸੀ, ਕਿਉਂਕਿ ਪਹਿਲਾਂ ਵਾਲਾ ਪਤੀ ਬਹੁਤ ਵੱਡਾ ਬੰਦਾ ਬਣ ਚੁੱਕਿਆ ਸੀ, ਉਹ ਕਈ ਫੈਕਟਰੀਆਂ ਦਾ ਮਾਲਕ ਸੀ। ਤਾਂ ਉਹ ਆਪਣੇ ਆਪ ਨੂੰ ਚੁੱਪ ਕਰਾ ਲੈਂਦੀ ਹੈ ਅਤੇ ਤੁਰੰਤ ਉਹ ਬਿਲਕੁਲ ਸਦਮੇ ਦੇ ਵਿੱਚ ਚਲੀ ਜਾਂਦੀ ਹੈ। ਉਸ ਨੂੰ ਸੁੱਝਦਾ ਨਹੀਂ ਹੈ ਮੈਂ ਕੀ ਕਰਾਂ, ਤਾਂ ਉਹ ਖਾਣਾ ਪੀਣਾ ਛੱਡ ਦਿੰਦੀ ਹੈ ਅਤੇ ਕਮਜ਼ੋਰ ਹੋ ਜਾਂਦੀ ਹੈ। ਹੁਣ ਉਹ ਇਨਸਾਨ ਸੀ, ਵਾਰ-ਵਾਰ ਉਸ ਨੂੰ ਬਲੈਕਮੇਲ ਕਰਦਾ ਅਤੇ ਉਸ ਤੋਂ ਆਪਣੇ ਮਨ ਚਾਹੇ ਕੰਮ ਕਰਾਂਦਾ ਸੀ। ਉਹ ਵੀ ਇੱਕ ਸਰਕਾਰੀ ਅਫਸਰ ਸੀ ਅਤੇ ਵੀਨਾ ਦੇ ਉੱਤੇ ਅਤੇ ਵੀਨਾ ਤੋਂ ਵੱਡਾ ਅਫਸਰ ਸੀ। ਪੁਲਿਸ ਦੇ ਮਹਿਕਮੇ ਦੇ ਵਿੱਚ ਉਸ ਦੀ ਡਿਊਟੀ ਸੀ ਅਤੇ ਉਹ ਵੀਨਾ ਨੂੰ ਵਾਰ-ਵਾਰ ਗਲਤ ਕੰਮਾਂ ਲਈ ਮਾਰਵਾੜੀ ਬਣਾ ਲੈਂਦਾ ਹੈ, ਆਪਣਾ ਫਾਇਦਾ ਚੁੱਕਦਾ ਹੈ ਅਤੇ ਕਈ ਜਿਹੜੇ ਰਿਸ਼ਵਤ ਵਾਲੇ ਕੰਮ ਹਨ, ਰਿਸਕੀ ਹਨ, ਜਿਸ ਦੇ ਵਿੱਚ ਨੌਕਰੀ ਜਾ ਸਕਦੀ ਹੈ, ਉਹ ਵੀਨਾ ਤੋਂ ਕਰਾਉਣ ਲੱਗ ਪੈਂਦਾ ਹੈ। ਉਸ ਦੀ ਵੀ ਉਹ video ਬਣਾ ਲੈਂਦਾ ਹੈ, ਸਬੂਤ ਰੱਖ ਲੈਂਦਾ ਹੈ ਵੀ ਵੀਨਾ ਆਹ ਕੰਮ ਵੀ ਕਰਦੀ ਹੈ, ਤਾਂ ਕਿ ਵੀਨਾ ਜਿਹੜੀ ਹੈ ਬਿਲਕੁਲ ਉਸ ਦੀ ਮੁੱਠੀ ਦੇ ਵਿੱਚ ਆ ਜਾਵੇ। ਹੁਣ ਹੌਲੀ-ਹੌਲੀ ਵੀਨਾ ਜਿਹੜੀ ਹੈ ਰੋਜ਼ ਪਛਤਾਉਂਦੀ ਹੈ, ਰੋਜ਼ ਮਰਦੀ ਹੈ। ਉਸ ਨੂੰ ਸਮਝ ਨਹੀਂ ਆਉਂਦਾ ਮੈਂ ਕੀ ਕਰਾਂ। ਬੀਪੀ ਦੀ ਮਰੀਜ਼ ਹੋ ਜਾਂਦੀ ਹੈ ਅਤੇ ਰੋਜ਼ ਗੋਲੀਆਂ ਖਾ ਖਾ ਕੇ ਆਪਣਾ ਜੀਵਨ ਜਿਹੜਾ ਹੈ ਚਲਾਉਣ ਲੱਗ ਪੈਂਦੀ ਹੈ। ਇੰਨੇ ਦੇ ਵਿੱਚ ਹੀ ਉਹ ਆਪਣੇ ਪਤੀ ਜਿਹੜਾ ਹੈ ਉਸ ਦੀ ਖਬਰ ਸੁਣਦੀ ਹੈ ਵੀ ਉਹ ਐਸਪੀ ਲੱਗਿਆ ਹੈ, ਅੰਮ੍ਰਿਤਸਰ ਦੇ ਵਿੱਚ ਡਿਊਟੀ ਹੈ। ਹੁਣ ਉਹ ਸੋਚਦੀ ਹੈ ਵੀ ਸ਼ਾਇਦ ਉਸ ਕੋਲ ਮੈਨੂੰ ਦੁਬਾਰਾ ਜਾਣਾ ਚਾਹੀਦਾ ਹੈ ਅਤੇ ਦੁਬਾਰਾ ਜਾ ਕੇ ਉਸ ਦੀ ਮਿੰਨਤਾਂ ਕਰਨੀਆਂ ਚਾਹੀਦੀਆਂ ਹਨ। ਉਹ ਵਾਪਸ ਉਸ ਘਰ ਆਉਂਦੀ ਹੈ, ਉਸ ਕੋਠੀ ਦੇ ਵਿੱਚ ਆਉਂਦੀ ਹੈ ਜਿਸ ਦੇ ਵਿੱਚ ਜਿਹੜਾ ਸ਼ਾਮ ਹੈ ਉਹ ਰਹਿੰਦਾ ਸੀ। ਸ਼ਾਮ ਦੀ ਮਾਤਾ ਉੱਥੇ ਹੁੰਦੀ ਹੈ, ਸ਼ਾਮ ਡਿਊਟੀ ਤੇ ਹੁੰਦਾ ਹੈ ਅਤੇ ਸ਼ਾਮ ਦੀ ਮਾਤਾ ਨੂੰ ਕਹਿੰਦੀ ਹੈ, ਮੈਨੂੰ ਦੁਬਾਰਾ ਆਪਣੀ ਬਹੂ ਬਣਾ ਲਓ, ਮੈਂ ਬਹੁਤ ਪਰੇਸ਼ਾਨ ਹਾਂ, ਮੈਨੂੰ ਕੋਈ ਆਦਮੀ ਬਲੈਕਮੇਲ ਕਰਦਾ ਹੈ ਅਤੇ ਅੱਜ ਮੈਂ ਸਰੇਆਮ ਉਸ ਨੂੰ ਕਹਿ ਕੇ ਆ ਗਈ ਹਾਂ ਵੀ ਜੋ ਕਰਨਾ ਤੂੰ ਕਰ ਲੈ, ਜਿਹੜੀ video ਤੇਰੇ ਕੋਲ ਹੈ ਮੇਰੀ ਪਬਲਿਕ ਕਰ ਦੇ, ਲੇਕਿਨ ਮੈਂ ਤੁਹਾਡੇ ਕੋਲ ਰਹਿਣਾ ਚਾਹੁੰਦੀ ਹਾਂ, ਮੈਨੂੰ ਦੁਬਾਰਾ ਅਪਣਾ ਲਓ। ਇੰਨੀ ਗੱਲ ਸੁਣ ਕੇ ਮਾਤਾ ਕਹਿੰਦੀ ਹੈ, ਕਿਹੜੀ ਦੁਬਾਰਾ ਅਪਣਾਉਣ ਦੀ ਗੱਲ ਕਰਦੀ ਹੈ, ਭੱਜ ਜਾ ਇੱਥੋਂ। ਉਦੋਂ ਕਿੱਥੇ ਸੀ ਜਦੋਂ ਅਸੀਂ ਤੇਰੀ ਮਿੰਨਤਾਂ ਕੱਢੀਆਂ ਸੀ, ਜਦੋਂ ਅਸੀਂ ਗਰੀਬ ਸੀ ਉਦੋਂ ਤੈਨੂੰ ਯਾਦ ਨਹੀਂ ਆਈ? ਹੁਣ ਸਾਡੇ ਕੋਲ ਪੈਸਾ ਹੈ, ਸਾਡੇ ਕੋਲ ਨੌਕਰੀ ਹੈ ਅਤੇ ਅੱਜ ਤੂੰ ਦੁਬਾਰਾ ਅਪਣਾਉਣ ਲਈ ਆ ਗਈ ਹੈ। ਕਿਹੜੀਆਂ ਭੋਲੀਆਂ ਗੱਲਾਂ ਦੇ ਵਿੱਚ ਪਈ ਹੈ, ਇਹਨਾਂ ਗੱਲਾਂ ਦੇ ਵਿੱਚ ਕੁਝ ਨਹੀਂ ਰੱਖਿਆ। ਤੇਰੇ ਵਰਗੀਆਂ ਕੁੜੀਆਂ ਜਿਹੜੀਆਂ ਹਨ ਕਿਸੇ ਪਾਸੇ ਖੁਸ਼ ਨਹੀਂ ਰਹਿੰਦੀਆਂ, ਭੱਜ ਜਾ ਇੱਥੋਂ, ਅੱਜ ਤੋਂ ਬਾਅਦ ਮੁੜ ਕੇ ਨਾ ਆਈ। ਇੰਨਾ ਕਹਿ ਕੇ ਮੂੰਹ ਤੇ ਹੀ ਦਰਵਾਜ਼ਾ ਬੰਦ ਕਰ ਦਿੰਦੀ ਹੈ। ਹੁਣ ਵੀਨਾ ਬੜੀ ਦੁਖੀ ਸੀ ਅਤੇ ਉਹ ਆਪਣੇ ਪਤੀ ਦੇ ਆਫਿਸ ਦੇ ਵਿੱਚ ਜਾਂਦੀ ਹੈ। ਪਤੀ ਜਿਵੇਂ ਹੀ ਸੁਣਦਾ ਹੈ ਵੀ ਬਾਹਰ ਵੀਨਾ ਆਈ ਹੈ, ਉਹ ਅੰਦਰ ਆਉਣ ਲਈ ਸਖਤ ਮਨਾ ਕਰ ਦਿੰਦਾ ਹੈ ਵੀ ਜੇਕਰ ਇਹ ਔਰਤ ਅੰਦਰ ਆਵੇ ਇਸ ਦੀ ਖਿਲਾਫ ਸਖਤ ਕਾਰਵਾਈ ਕਰਿਓ, ਕਿਉਂਕਿ ਮੈਂ ਆਰਡਰ ਦਿੱਤੇ ਹਨ ਵੀ ਅੰਦਰ ਨਾ ਆਵੇ ਅਤੇ ਮੈਨੂੰ ਆਪਣਾ ਮੂੰਹ ਨਾ ਦਿਖਾਵੇ, ਕਿਉਂਕਿ ਮੈਂ ਆਪਣੇ ਬੱਚੇ ਦੇ ਨਾਲ ਖੇਡ ਰਿਹਾ ਹਾਂ, ਮੈਂ ਇਸ ਟਾਈਮ ਬਿਜੀ ਹਾਂ, ਅੱਜ ਤੋਂ ਬਾਅਦ ਅਪਾਇੰਟਮੈਂਟ ਲਵੇ ਅਤੇ ਮੈਂ ਇਸ ਨੂੰ ਸ਼ਾਇਦ ਮਿਲ ਲਵਾਂ। ਹੁਣ ਵੀਨਾ ਜਿਹੜੀ ਹੈ ਅਪਾਇੰਟਮੈਂਟ ਵਾਸਤੇ ਅਰਜ਼ੀ ਦਾਖਲ ਕਰ ਦਿੰਦੀ ਹੈ। ਤਿੰਨ ਚਾਰ ਦਿਨਾਂ ਬਾਅਦ ਸ਼ਾਮ ਉਸ ਨੂੰ ਬੁਲਾਉਂਦਾ ਹੈ ਅਤੇ ਕਹਿੰਦਾ ਹੈ, ਹਾਂ ਦੱਸ ਕੀ ਕਹਿਣਾ ਹੈ? ਤਾਂ ਜਿਹੜੀ ਵੀਨਾ ਹੈ ਸਾਰੀ ਗੱਲ ਦੱਸ ਦਿੰਦੀ ਹੈ। ਸ਼ਾਮ ਕਹਿੰਦਾ ਹੈ, ਤੇਰੇ ਨਾਲ ਆਹੀ ਹੋਣਾ ਚਾਹੀਦਾ ਹੈ, ਤੂੰ ਬਹੁਤ ਗਲਤ ਕੀਤਾ ਹੈ ਮੇਰੇ ਨਾਲ, ਮੇਰੇ ਬੱਚੇ ਦੇ ਨਾਲ। ਉਦੋਂ ਤੈਨੂੰ ਆਪਣੇ ਬੱਚੇ ਦੀ ਯਾਦ ਨਹੀਂ ਆਈ, ਜਿਸ ਬੱਚੇ ਦਾ ਵਾਸਤਾ ਅੱਜ ਤੂੰ ਪਾਨੀ ਹੈ, ਅੱਜ ਤੋਂ ਬਾਅਦ ਇੱਥੇ ਵਾਪਸ ਨਾ ਆਈ। ਇੰਨਾ ਕਹਿੰਦੇ ਹੀ ਉਹ ਵਾਪਸ ਜਿਹੜੀ ਹੈ ਵੀਨਾ ਬਾਹਰ ਆ ਜਾਂਦੀ ਹੈ। ਇੰਨੇ ਦੇ ਵਿੱਚ ਹੀ ਉਹ ਖਬਰ ਸੁਣਦੀ ਹੈ ਵੀ ਉਸ ਦੀ ਜਿਹੜੀ video ਹੈ ਉਹ ਲੀਕ ਹੋ ਚੁੱਕੀ ਹੈ, ਉਸ ਦੇ ਜਿਹੜੇ ਕਾਲੇ ਕਾਰਨਾਮੇ ਹਨ ਰਿਸ਼ਵਤ ਲੈਂਦੀ ਦੇ, ਉਹ ਸਾਰਿਆਂ ਦੇ ਸਾਹਮਣੇ ਆ ਚੁੱਕੇ ਹਨ, ਅਖਬਾਰਾਂ ਦੇ ਵਿੱਚ ਖਬਰ ਜਾ ਚੁੱਕੀ ਹੈ ਅਤੇ ਕੱਲ੍ਹ ਨੂੰ ਉਹ ਪਬਲਿਕ ਹੋ ਜਾਵੇਗੀ। ਇੰਨਾ ਸੁਣ ਕੇ ਹੀ ਉਸ ਨੂੰ ਲੱਗਦਾ ਹੈ ਵੀ ਮੇਰੀ ਨੌਕਰੀ ਗਈ, ਮੇਰੀ ਇੱਜ਼ਤ ਗਈ, ਮੈਂ ਕਿਸੇ ਨੂੰ ਮੂੰਹ ਦਿਖਾਉਣ ਜੋਗੀ ਨਹੀਂ ਰਹੀ ਹਾਂ। ਉਹ ਤੁਰੰਤ ਉਸ ਥਾਣੇ ਤੋਂ ਥੋੜ੍ਹੀ ਦੂਰ ਇੱਕ ਰੇਲਵੇ ਸਟੇਸ਼ਨ ਤੇ ਪਹੁੰਚਦੀ ਹੈ ਅਤੇ ਜਾ ਕੇ ਰੇਲਵੇ ਟਰੈਕ ਤੇ ਆਤਮ ਹੱਤਿਆ ਕਰ ਲੈਂਦੀ ਹੈ। ਉਸ ਦੀ ਖਬਰ ਦੀ ਬਜਾਏ ਆਹ ਖਬਰ ਅਖਬਾਰਾਂ ਦੇ ਵਿੱਚ ਆਉਂਦੀ ਹੈ ਵੀ ਆਪਣੀ video ਦੀ ਖਬਰ ਸੁਣ ਕੇ ਉਸਨੇ ਆਤਮ ਹੱਤਿਆ ਕਰ ਲਈ ਹੈ। ਲੇਕਿਨ ਇਧਰੋਂ ਸ਼ਾਮ ਜਿਵੇਂ ਹੀ ਖਬਰ ਸੁਣਦਾ ਹੈ ਵੀ ਮੇਰੀ ਪਤਨੀ ਨੇ ਜਿਹੜੀ ਮੇਰੇ ਕੋਲ ਫਰਿਆਦ ਲੈ ਕੇ ਆਈ ਸੀ, ਉਸਨੇ ਵਿਚਾਰੀ ਨੇ ਆਤਮ ਹੱਤਿਆ ਕਰ ਲਈ ਹੈ, ਬੜਾ ਦੁਖੀ ਹੁੰਦਾ ਹੈ। ਆਪਣੀ ਮਾਤਾ ਕੋਲ ਆਂਦਾ ਹੈ ਵੀ ਆਪਾਂ ਨੂੰ ਦੇਖਣਾ ਚਾਹੀਦਾ ਸੀ ਵਿਚਾਰੀ ਕਿੰਨੀ ਕੁ ਦੁਖੀ ਹੈ, ਆਪਾਂ ਐਵੇਂ ਉਸ ਨੂੰ ਘਰੋਂ ਭਜਾ ਦਿੱਤਾ, ਸ਼ਾਇਦ ਆਪਾਂ ਇਸ ਦੇ ਵਿੱਚ ਕਸੂਰਵਾਰ ਹਾਂ। ਲੇਕਿਨ ਮਾਤਾ ਸਮਝਾਉਂਦੀ ਹੈ ਵੀ ਇਹ ਆਪਾਂ ਨਹੀਂ ਕੀਤਾ, ਇਹ ਉਸਨੇ ਆਪ ਨੇ ਕੀਤਾ ਹੈ, ਉਸਦੇ ਹੀ ਕਰਮਾਂ ਦਾ ਫਲ ਹੈ, ਰੱਬ ਸਭ ਕੁਝ ਦੇਖਦਾ ਹੈ, ਜੈਸੀ ਕਰਨੀ ਵੈਸੀ ਭਰਨੀ ਹੋ ਗਈ ਹੈ।
ਅਤੇ ਉਸਨੇ ਜੋ ਵੀ ਕੀਤਾ, ਰੱਬ ਨੇ ਉਸ ਨੂੰ ਉਸ ਦਾ ਫਲ ਦੇ ਦਿੱਤਾ ਸੀ ਅਤੇ ਉਸ ਨਾਲ ਉਵੇਂ ਹੀ ਹੋਇਆ ਜੋ ਕਿ ਉਸਨੇ ਬੀਜਿਆ ਸੀ। ਚਲੋ ਜੀ, ਇਸ ਤਰ੍ਹਾਂ ਆਪਣੀ ਕਹਾਣੀ ਦਾ ਅੰਤ ਹੁੰਦਾ ਹੈ। ਕਿ ਸੱਚਮੁੱਚ ਜੋ ਬੀਨਾ ਦੇ ਨਾਲ ਹੋਇਆ ਉਹ ਸਹੀ ਸੀ ਜਾਂ ਗਲਤ? ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ। ਹਾਂਜੀ ਦੋਸਤੋ, ਦਿਓ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ।